ਕਿਵੇਂ ਆ ਪੁੱਤ?
ਵਧੀਆ ਮੰਮੀ, ਤੁਸੀਂ ਦੱਸੋ, ਤੁਸੀਂ ਠੀਕ ਹੋ?
ਠੀਕ ਠਾਕ, ਵਧੀਆ। ਹੋਰ ਕੀ ਕਰੀ ਜਾਂਦੀ ਸੀ?
ਕੁਝ ਨਹੀਂ, ਬਸ ਕਰਨਾ ਕੀ ਆ, ਬਸ ਆਹੀ ਕੰਮ ਕਾਰ ਜੇ ਕਰੀ ਜਾਂਦੀ ਸੀ ਯਾਰ ਘਰ ਦੇ।
ਅੱਛਾ ਅੱਛਾ, ਤੇ ਹੋਰ?
ਹੋਰ ਤੁਸੀਂ ਟਾਈਮ ਨਾਲ ਪਹੁੰਚ ਗਏ ਸੀ ਘਰੇ?
ਹਾਂ ਪੁੱਤ, ਪਹੁੰਚ ਗਏ ਸੀ। ਤੇ ਤੇਰੀ ਸੱਸ ਤਾਂ ਨੀ ਕੁਛ ਬੋਲੀ?
ਨਾ ਨਾ ਲੈ ਮੰਮੀ ਤਾਂ ਵਧੀਆ ਕਹਿੰਦੀ, ਵਧੀਆ ਹੋ ਗਿਆ, ਕਹਿੰਦੀ ਆ ਗਏ ਮਿਲ ਕੇ ਕਹਿੰਦੀ।
ਹਾਂ।
ਤੇ ਕਹਿੰਦੀ ਰੱਖ ਲੈਂਦੀ ਕਹਿੰਦੀ ਅੱਜ ਤੂੰ ਉਹਨਾਂ ਨੂੰ। ਤੇ ਮੈਂ ਆਖਿਆ, ਮੈਂ ਤਾਂ ਕਿਹਾ ਸੀਗਾ, ਕਹਿੰਦੀ ਫਿਰ ਘਰੇ ਨੀ ਮੈਂ ਮੰਮੀ ਹੋਰੀ ਕਹਿੰਦੇ ਸਰਦਾ ਗਾ।
ਹਾਂ ਪੁੱਤ, ਤੈਨੂੰ ਪਤਾ ਹੀ ਹੈ ਫਿਰ। ਹਾਂ।
ਹਾਂ, ਕਹਿੰਦੀ ਚੱਲ ਕੋਈ ਗੱਲ ਨੀ, ਤੈਨੂੰ ਦੋ ਛੁੱਟੀਆਂ ਹੋਈਆਂ, ਕਹਿੰਦੀ ਜਾ ਆਈ ਤੂੰ।
ਹੋਰ ਤੂੰ ਆ ਜੀ।
ਉਹ ਸਗੋਂ ਮੇਰੇ ਮੈਨੂੰ ਕਹਿੰਦੀ ਸੀ, ਕਹਿੰਦੀ ਤੇਰੀ ਮਾਂ ਨੇ ਗੁੱਸਾ ਤਾਂ ਨੀ ਕੀਤਾ, ਕਹਿੰਦੀ ਮੈਂ ਤਾਂ ਪਤਾ ਲੈਣ ਨੀ ਜਾਇਆ ਗਿਆ ਕਹਿੰਦੀ। ਮੈਂ ਕਿਹਾ ਨਹੀਂ।
ਚੱਲ ਕੋਈ ਨਾ ਪੁੱਤ, ਕਹਿ ਪਤਾ ਹੀ ਹੈ ਮੇਰੀ ਮੰਮੀ ਨੂੰ, ਐ ਕੀ ਹੈ ਜਦੋਂ ਫੋਨ ਤੇ ਪੁੱਛ ਲਿਆ ਸੀ। ਹੈਂ।
ਤੇ ਇੱਕ ਹੋਰ ਖੁਸ਼ਖਬਰੀ ਦਿੰਦੀ ਮੈਂ ਤੁਹਾਨੂੰ।
ਹਾਂ, ਕੀ ਖੁਸ਼ਖਬਰੀ ਹੈ, ਦੱਸ।
ਲਾਡੀ ਨਾਲ ਮੈਂ ਗੱਲ ਕਰਦੀ, ਲਾਡੀ ਕਹਿੰਦਾ ਤੂੰ ਬੇਫਿਕਰ ਰਹਿ, ਕੋਈ ਗੱਲ ਨੀ, ਕਹਿੰਦੀ ਤੂੰ ਕਹਿੰਦਾ ਕੁਲਦੀਪ ਨੂੰ ਕਹਿ ਵੀ ਆਪਦਾ ਕੰਮ ਸਟਾਰਟ ਕਰੇ, ਪੈਸੇ ਮੈਂ ਆਪੇ ਦੇ ਦਊਂਗਾ, ਕਹਿੰਦਾ ਤਿੰਨ ਲੱਖ ਆਪਾਂ ਦੇ ਦਾਂਗੇ ਉਹਨਾਂ ਨੂੰ।
ਅੱਛਾ ਪੁੱਤ, ਆ ਤਾਂ ਬਾਹਲੀ ਸੋਹਣੀ ਗੱਲ ਹੈ ਫਿਰ।
ਹਾਂ ਹਾਂ, ਮੰਨ ਗਏ ਸੀ, ਕਹਿੰਦੇ ਕੋਈ ਤੂੰ ਜਮਾਂ ਫਿਕਰ ਨਾ ਕਰ, ਕਹਿੰਦਾ ਤਾਂ ਕਿਸੇ ਗੱਲ ਤੋਂ ਝਿਜਕਣ ਦੀ ਲੋੜ ਨਹੀਂ ਹੈਗੀ।
ਹੈਂ।
ਕੁਲਦੀਪ ਨੂੰ ਕਹਿ ਸਗੋਂ ਵਧੀਆ ਮੁੰਡੇ ਨਾਲ ਗੱਲ ਗੁੱਲ ਕਰਕੇ ਆਪਦਾ ਕੰਮ ਸਟਾਰਟ ਕਰੇ, ਕਹਿੰਦੇ ਪੈਸੇ ਆਪਾਂ ਚਾਰ ਪੰਜ ਦਿਨਾਂ ਤੱਕ ਇਹਨੂੰ ਕਰਕੇ ਦੇ ਦਾਂਗੇ।
ਠੀਕ ਹੈ ਪੁੱਤ, ਨਹੀਂ ਕਹਿੰਦੇ ਹੁੰਦੇ ਇਹੋ ਜਿਹੇ ਜਮਾਈ ਤਾਂ ਘਰ ਘਰ ਹੋਣ, ਜਿਹੜਾ ਇੰਨਾ ਸੋਚਦਾ।
ਸਹੀ ਗੱਲ ਆ।
ਨਹੀਂ ਅਗਲਾ ਕਹਿੰਦਾ ਇੰਨੀ ਰਕਮ ਆਪਾਂ ਕਿੱਥੋਂ ਕਰਕੇ ਦੇਵਾਂਗੇ, ਆਪਣੇ ਤਾਂ ਆਪ ਨਹੀਂ। ਚਾਹੇ ਪੁੱਤ ਸਭ ਕੁਛ ਹੀ ਹੈ, ਕਾਹਨੂੰ ਕਬੀਲਦਾਰੀਆਂ ਲੋਟ ਆਉਂਦੀਆਂ ਹੁੰਦੀਆਂ ਘਰਾਂ 'ਚ।
ਸਹੀ ਗੱਲ ਆ ਮੰਮੀ।
ਅਹ
ਚੱਲ ਮੇਰੀ ਗੱਲ ਸੁਣ, ਤੂੰ ਮਾੜੇ ਕੁਲਦੀਪ ਨੂੰ ਕਹਿ ਦੇ ਹਨਾ, ਤੇ ਮਾੜੇ ਨੂੰ ਸਮਝਾ ਦੇ ਚੰਗਾ ਮੰਮੀ ਮਾੜਾ ਜਿਹਾ, ਫਿਰ ਵੀ ਇਹੋ ਜਿਹੇ ਕੰਮਾਂ 'ਚ ਬਥੇਰਾ ਘਾਟਾ ਹੋ ਜਾਂਦਾ, ਨਾਲੇ ਲੋਕ ਬਥੇਰੇ ਠੱਗੀ ਮਾਰ ਦਿੰਦੇ ਆ।
ਨਹੀਂ ਨਹੀਂ ਪੁੱਤ, ਇਹਨੂੰ ਸਮਝਾਉਂਗੀ ਤੇ ਮੈਂ ਤੇਰੀ ਗੱਲ ਕਰਾਉਣੀ ਆ, ਲੈ ਤੂੰ ਗੱਲ ਕਰ, ਠੀਕ ਹੈ ਨਾ ਉਹਦੇ ਨਾਲ।
ਹੂੰ।
ਤੇ ਕੁਲਦੀਪ, ਵੇ ਕੁਲਦੀਪ, ਉਰੇ ਆ, ਭੱਜ ਗਿਆ ਭੱਜ ਗਏ।
ਹਾਂ ਮਾਂ। ਕੀ ਹੋ ਗਿਆ ਮਾਂ? ਇੱਕ ਮਿੰਟ ਆਇਆ।
ਦੇ ਉਰੇ ਤਾਂ ਲੈ, ਖੁਸ਼ਖਬਰੀ ਸੁਣ ਤੇਰੀ ਭੈਣ ਤੋਂ।
ਕਾਹਦੀ ਖੁਸ਼ਖਬਰੀ?
ਕਾਹਦੀ ਪੁੱਛ ਲੈ।
ਹੈਲੋ, ਹਾਂ ਆਪਣੇ।
ਹੈਲੋ, ਕਿਵੇਂ ਆ?
ਹਾਂ, ਵਧੀਆ ਵਧੀਆ ਬਾਈ।
ਮੈਂ ਕਿਹਾ ਹੁਣ ਤਾਂ ਦਾ ਤੇਰਾ ਵੀਰ ਕਹਿੰਦਾ ਵੀ ਤਿੰਨ ਲੱਖ ਦੇ ਦਾਂਗੇ ਆਪਾਂ, ਕੋਈ ਗੱਲ ਨੀ, ਹੁਣ ਤੂੰ ਕਰ ਲੈ ਗੱਲ।
ਕਿਵੇਂ? ਲੈ,
ਉਹ ਸੱਚੀ ਤਿੰਨ ਲੱਖ ਰੁਪਇਆ ਦੇ ਦਾਂਗੇ ਤੈਨੂੰ, ਕੋਈ ਗੱਲ ਨੀ, ਤੂੰ ਆਪਦਾ ਕੰਮ ਸਟਾਰਟ ਕਰ।
ਧੰਨਵਾਦ ਭੈਣੇ, ਬਹੁਤ ਬਹੁਤ ਧੰਨਵਾਦ ਤੇਰਾ ਸੱਚੀ।
ਲੈ ਕੋਈ ਗੱਲ ਨੀ, ਧੰਨਵਾਦ ਵਾਲੀ ਕਿਹੜੀ ਗੱਲ ਆ ਵੀਰੇ। ਲੈ ਮੇਰੇ ਤੋਂ ਮੇਰੇ ਤੋਂ ਜ਼ਿਆਦਾ ਖੁਸ਼ੀ ਹੋਰ ਕੀ ਨੂੰ ਹੋਊਗੀ ਜੇ ਤੂੰ ਆਪਦੇ ਹੋਏਗਾ।
ਬਾਈ ਤੁਹਾਨੂੰ ਰੱਬ ਹੋਰ ਤਰੱਕੀਆਂ ਦੇਵੇ, ਸੱਚੀ ਕਹਿੰਦਾ ਭੈਣੇ।
ਮੈਂ ਤਾਂ ਕਹਿੰਦਾ ਤੈਨੂੰ ਤਰੱਕੀਆਂ ਦੇਵੇ ਤੇ ਮੈਂ ਤੇਰੇ ਤੋਂ ਕੁਛ ਲੈਣ ਵਾਲੀ ਬਣਾ।
ਆ ਬਸ ਕੋਈ ਨਾ ਕੋਈ ਨਾ ਬਾਈ, ਪਹਿਲਾਂ ਮੇਰੀ ਭੈਣ ਨੂੰ ਦੇ ਦੇ, ਮੈਂ ਤਾਂ ਹੋਰ ਤਰੱਕੀ ਜਾਪੀ ਹੋ ਜਾਊਂਗਾ ਬਾਈ।
ਸਹੀ ਗੱਲ ਹੈ।
ਚੱਲ ਚੰਗਾ ਵੀਰੇ, ਮੈਂ ਤਾਂ ਕੰਮ ਕਾਰ ਨਿਬੇੜ ਲਾਂ ਤੇ ਤੂੰ ਆਪਦੀ ਗੱਲਬਾਤ ਕਰ ਲੈ ਚੰਗਾ।
ਚੰਗਾ ਬਾਈ, ਚੰਗਾ।
ਦੇਖ ਲੈ, ਭੈਣਾਂ ਨੂੰ ਇੰਨਾ ਫਿਕਰ ਹੁੰਦਾ ਭਰਾਵਾਂ ਦਾ, ਕਿਉਂ?
ਲੈ ਹਾਂ।
ਹੈ
ਚਲ ਮਾਂ, ਆ ਤਾਂ ਬਹੁਤ ਖੁਸ਼ੀ ਦੀ ਗੱਲ ਹੋ ਗਈ ਸੱਚੀ।
ਵੇ ਪੁੱਤ, ਉਹਨੇ ਵੀ ਪਤਾ ਨਹੀਂ ਕਿਵੇਂ ਮਿੰਤਾ ਮੁੰਤਾ, ਪਰ ਊਂ ਤਾਂ ਲਾਡੀ ਠੀਕ ਹੈ। ਕਹਿੰਦੀ ਪਹਿਲੀਆਂ ਚ ਹੀ ਮੰਨ ਗਿਆ ਵੀ ਕੋਈ ਗੱਲ ਨਹੀਂ, ਜੇ ਕੋਈ ਆਪਦਾ ਰਿਸ਼ਤੇਦਾਰ ਕਾਮਯਾਬ ਹੁੰਦਾ ਹੈ, ਤੇ ਏਦੂ ਚੰਗੀ ਕੀ ਗੱਲ ਆਪਾਂ ਨੂੰ।
ਅੱਛਾ, ਇਹ ਤਾਂ ਹੈ ਮਾਂ।
ਤੇ ਨਹੀਂ ਤੈਨੂੰ ਪਤਾ ਆਪਦਾ ਸਰੀਕਾ ਤਾਂ ਮੱਚ ਜਾਂਦਾ ਹੈ ਵੀ ਇਹ ਪੈਰਾਂ ਸਿਰ ਨਾ ਹੋ ਜੇ ਕੋਈ।
ਆ ਦੇਖ ਲਾ, ਸਹੀ ਕਿਹਾ ਮਾਂ।
ਹਾਂ।
ਪਰ ਇੱਕ ਗੱਲ ਹੈ, ਆਪਣਾ ਪ੍ਰਾਹੁਣਾ ਸਹੀ ਹੈ, ਹੋਰਾਂ ਪ੍ਰਾਹੁਣਾ ਵਰਗਾ ਨਹੀਂ ਹੈਗਾ ਉਹ।
ਵਧੀਆ ਪੁੱਤ। ਚੱਲ ਮੈਂ ਤਾਂ ਕਹਿੰਦੀ ਆ, ਜਿਹੇ ਜਿਹੇ ਰਿਸ਼ਤੇਦਾਰ ਆਪਾਂ ਨੂੰ ਮਿਲਿਆ ਨਾ, ਕੁੱਲ ਦੁਨੀਆ ਨੂੰ ਇਹੋ ਜਿਹੇ ਮਿਲਣ, ਸਾਰੀਆਂ ਦੀਆਂ ਧੀਆਂ ਸੌਖੀਆਂ ਹੋਣ।
ਸਹੀ ਕਿਹਾ ਮਾਂ।
ਤੇ ਇੱਕ ਗੱਲ ਤੈਨੂੰ ਹੋਰ ਸਮਝਾਉਣੀ ਹੈ, ਠੀਕ ਹੈ?
ਹਾਂ ਮਾਂ।
ਪੈਸੇ ਤਾਂ ਦੇ ਦੇਣਗੇ ਉਹ, ਤੇ ਭਾਈ ਆਪਦਾ ਜੇ ਕੋਈ ਚੀਜ਼ ਵਾਸਤੇ ਹੁਣ ਤੂੰ ਲਿਆਵੇਂਗਾ, ਪੈਸੇ ਆਪਦੇ ਕੋਲੇ ਰੱਖਣੇ ਆ, ਉਹਨੇ ਕਿ ਲਿਜਾਣੇ, ਕਿਤੇ ਸਾਰੇ ਤਿੰਨ ਦਾ ਤਿੰਨ ਲੱਖ ਲੈ ਜੇ।
ਹੂੰ।
ਕਿਸੇ ਤੇ ਅੱਜ ਕੱਲ ਵਿਸ਼ਵਾਸ ਵੀ ਨਹੀਂ ਕਰੀਦਾ ਹੁੰਦਾ।
ਮਾਂ, ਪਤਾ ਕੀ ਹੋ ਗੱਲ ਕਰਾਂਗੇ, ਅਸੀਂ ਸਾਰਾ ਸੰਜਮ ਨਾਲ ਪੈਸਾ ਲਾਵਾਂਗੇ, ਐ ਨਹੀਂ ਬੇਫਾਲਤੂ ਲਾਉਂਦੇ। ਮੇਰੀ ਗੱਲ, ਜਿਹੜੇ ਵੀ ਪੈਸੇ ਦੀ ਬਚਤ ਹੋਇਆ ਕਰੂ, ਸਾਰਾ ਇੱਕ ਦਿਨ ਦਾ ਕਿੰਨਾ ਵੀ ਹਿਸਾਬ ਹੋਵੇ ਲਿਖਿਆ ਕਰਾਂਗੇ ਇਸ ਤਾਂ।
ਉਹ ਨਹੀਂ ਕਹਿੰਦੀ ਪੁੱਤ ਤੈਨੂੰ ਬਚਤ ਹੈ, ਜਿਹੜੇ ਹੁਣ ਉਹ ਤੇਰੀ ਭੈਣ ਦੇਊਗੀ ਸਮਾਨ ਲੈ ਲਿਆਵੇਂਗਾ, ਤੂੰ ਨਾਲ ਜਾ ਕੇ ਆਪ ਖਰੀਦੀ, ਉਹ ਗੱਲ ਕਰਦੀ ਆ ਪੁੱਤ।
ਹਾਂ ਮਾਂ, ਉਹ ਤਾਂ ਮੈਂ ਨਾਲ ਹੀ ਜਾਊਂਗਾ, ਉਹ ਤਾਂ ਮੈਂ ਨਾਲ ਹੀ ਜਾਊਂ ਮਾਂ, ਐਂ ਥੋੜੀ ਹੁਣ ਉਹਨੂੰ ਇਕੱਲੇ ਨੂੰ ਕਦੋਂ ਵੀ ਪਹਿਲਿਆ।
ਚਾਹੇ ਚੱਲ ਆਪਾਂ ਨੂੰ ਵਿਸ਼ਵਾਸ ਹੈ, ਮੈਂ ਇਹ ਨਹੀਂ ਕਹਿੰਦੀ ਉਹ ਮੁੰਡਾ ਵੀ ਬੇਈਮਾਨਾ ਕਰੂ ਜਾਂ, ਫਿਰ ਵੀ ਜਿਹੜੇ ਦੋਨੇ ਜਣੇ ਰਲ ਕੇ ਆਪਦੀ ਚੀਜ਼ ਖਰੀਦੋਗੇ, ਆਪਦੇ ਹੱਥੀ ਚੀਜ਼ ਆ ਜੇ, ਉਹ ਆਪਾਂ ਨੂੰ ਹਿਸਾਬ ਰਹਿੰਦਾ ਹੈ।
ਹੂੰ ਹੂੰ
ਜਦੋਂ ਤੂੰ ਆਪਦੇ ਹੱਥੀ ਨਾਲ ਚੀਜ਼ ਲਿਆਵੇਂਗਾ ਉਹਦੇ ਹੱਥ, ਫਿਰ ਤੂੰ ਆਪਦੇ ਮਨ 'ਚ ਕਰੀ ਜਾਵੇਂਗਾ ਵੀ ਇੰਨੇ ਪੈਸੇ ਨੇ ਕਿੱਥੇ ਲਾਤੇ, ਐਂ ਕਿਵੇਂ ਕਰ ਲਏ। ਪੁੱਤ ਪੈਸਾ ਸਾਂਭ ਕੇ ਰੱਖਣਾ, ਆਪਦੀ ਚੰਗੀ ਨੀਤ ਨਾਲ ਕਮਾਈ ਕਰਨੀ ਹੈ। ਜੇ ਹੁਣ ਚੰਗੀ ਨੀਤ ਨਾਲ ਕਮਾਈ ਕਰੇਂਗਾ, ਦੋ ਰੁਪਏ ਜੋੜ ਕੇ, ਤਾਂ ਹੀ ਆਪਾਂ ਕੁੜੀ ਦੇ ਪੈਸੇ ਦੇਵਾਂਗੇ।
ਸਹੀ ਕਿਹਾ ਮਾਂ।
ਹੈਂ?
ਹਲੇ ਮਾਂ, ਹਲੇ ਨਾ ਕਿਸੇ ਲਈ ਰੌਲਾ ਪਾਉਣ ਦੀ ਲੋੜ ਹੀ ਨਹੀਂ।
ਮੈਂ ਨੀ ਰੌਲਾ ਪਾਉਂਦੀ ਪੁੱਤ, ਤੈਨੂੰ ਕਹਿੰਦੇ ਤੂੰ ਨਾ ਕਿਸੇ ਕੋਲੇ ਕਹੀ ਵੀ ਅਸੀਂ ਕੰਮ ਚਲਾਉਣਾ ਜਾਂ ਕੁਛ, ਉਹਦੀ ਪਤਾ ਲੱਗਿਆ ਅਗਲੇ ਨੂੰ ਜਦੋਂ ਆਪਾਂ ਕੰਮ ਸ਼ੁਰੂ ਕਰ ਲਈਏ ਬਸ।
ਹਾਂ, ਨਾ ਮੈਂ ਤਾਂ ਕਿਸੇ ਹੋਰ ਤੈਨੂੰ ਪਤਾ ਮਾਂ, ਲੋਕਾਂ ਦਾ ਦੰਦਾ ਮਾਰਨ ਮਿੰਟ ਲਾਉਂਦੇ ਆ।
ਉਹ ਤਾਂ ਅੱਜ ਕੱਲ ਲੋਕ ਚੱਲ ਹੀ ਇਹ ਕੁਛ ਪਿਆ, ਕਰੀਏ ਕੀ ਫਿਰ? ਚੱਲ ਕੋਈ ਨਾ, ਆਪ ਨਾ ਕਿਸੇ ਦਾ ਮਾੜਾ ਸੋਚੋ, ਜੇ ਕੋਈ ਆਪਣਾ ਕਰਦਾ ਨਾ ਕਰੀ ਜਾਣ ਦੇ, ਉਹ ਪਰਮਾਤਮਾ ਦੇਖਦਾ।
ਬਸ ਬਸ, ਚਲ ਆਹ ਤਾਂ ਬਹੁਤ ਵਧੀਆ ਹੋਇਆ।
ਹਾਂ।
ਚਲ ਮੈਂ ਬਾਈ ਨਾਲ ਗੱਲ ਕਰਦਾ, ਉਹਨੂੰ ਉਹਨੂੰ ਪੁੱਛਦਾ ਫਿਰ ਕੀ ਕਹਿੰਦਾ ਗਾ।
ਤੂੰ ਜਗਦੇਵ ਨਾਲ ਫੋਨ ਤੇ ਗੱਲ ਕਰ ਲੈ ਤੇ ਉਹਨੂੰ ਘਰੇ ਹੀ ਬੁਲਾ ਲੈ ਜਗਦੇਵ ਨੂੰ।
ਮੈਂ ਕਹਿੰਦਾ ਚੱਲ ਜਿਵੇਂ ਤੈਨੂੰ ਠੀਕ ਲੱਗੂ।
ਹਾਂ, ਜੇ ਆ ਗਿਆ ਜਗਦੇਵ ਤਾਂ ਉਹਨੂੰ ਘਰੇ ਬੁਲਾ ਲੈ, ਠੀਕ ਹੈ? ਮੈਂ ਵੀ ਗੱਲ ਕਰ ਲੂੰਗੀ ਉਹਦੇ ਨਾਲ।
ਉਹ ਐਂ ਕਰ ਲੂੰਗਾ ਮਾਂ,
ਤੂੰ ਫੋਨ ਤੇ ਪੁੱਛ ਲੈ, ਜੇ ਤਾਂ ਉਹ ਹੈਗਾ, ਜੇ ਕਿਤੇ ਬਾਹਰ ਗਿਆ ਹੋ ਤਾਂ ਕੀ ਕਹਿਣਾ, ਜੇ ਉਹ ਪਿੰਡ 'ਚ ਹੀ ਹੋਇਆ ਤਾਂ ਘਰੇ ਬੁਲਾ ਲੈ ਉਹਨੂੰ।
ਘਰੇ ਹੀ ਹੋਊਗਾ, ਮੈਂ ਇੱਕ ਵਾਰੀ ਘਰੇ ਜਾਣਾ, ਨਾਲੇ ਉਹਦੇ ਘਰੇ ਵੀ ਇੱਕ ਵਾਰੀ ਪਤਾ ਤਾਂ ਕਰ ਲਾਂ, ਜੇ ਘਰੇ ਮਿਲ ਗਿਆ ਤਾਂ ਘਰੇ।
ਹਾਂ, ਤੂੰ ਫੋਨ ਕਰਕੇ ਦੇਖ ਲੈ ਉਹਨੂੰ, ਤੇ ਫਿਰ ਤਾਂ ਘਰੇ ਬੁਲਾ ਲਈ ਤੇ ਆਪਾਂ ਗੱਲ ਸਾਰੀ ਬਾ- ਉਹਦੇ ਨਾਲ ਖੋਲ ਲਾਂਗੇ। ਅਗਲੇ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਭਾਈ ਇੱਕ ਇਹਦੇ ਮ- ਮਾਂ ਨੂੰ ਪਤਾ ਹੈ ਪੈਸੇ ਕਿੱਥੋਂ ਆਏ ਆ, ਕਿਵੇਂ ਕਰੇ ਆ ਇਹਨੇ, ਸਾਰਾ ਅਗਲੇ ਨੂੰ ਕੰਨੀ ਚਾਨਣ ਹੋਣਾ ਚਾਹੀਦਾ ਹੈ।
ਠੀਕ ਹੈ। ਹੂੰ ਹੂੰ ਹਾਂ, ਪਹਿਲਾਂ ਆਪਣੇ ਲਈ ਤਾਂ ਪੈਸਿਆਂ ਦਾ ਪ੍ਰਬੰਧ ਤਾਂ ਹੋ ਗਿਆ, ਉਹਦੇ ਲਈ ਪੁੱਛ ਲਈਏ ਵੀ ਹੈਗੇ ਕਿ ਨਾ ਹੈਗੇ ਆ।
ਹਾਂ, ਤੂੰ ਪਹਿਲਾਂ ਉਹਨੂੰ ਐ ਨਾ ਕਹੀ ਵੀ ਮੇਰੇ ਕੋਲੇ ਪ੍ਰਬੰਧ ਹੋ ਗਿਆ, ਐ ਪੁੱਛ ਵੀ ਬਾਈ ਤੇਰੇ ਕੋਲੇ ਪੈਸਿਆਂ ਦਾ ਪ੍ਰਬੰਧ ਹੋ ਗਿਆ, ਹੈਨਾ?
ਹਾਂ, ਮੈਂ ਬੁਝਾਰਤ ਹੀ ਮਾਰ ਕੇ ਪੁੱਛੂਗਾ ਬਈ, ਪਹਿਲੀ ਨੀ ਮੈਂ ਕਹਿੰਦਾ ਵੀ ਮੇਰੇ ਲਈ ਤਾਂ ਪੈਸੇ ਹੈਗੇ ਨੇ।
ਹਾਂ, ਨਾ ਨਾ, ਲੋੜ ਹੀ ਨਹੀਂ ਪਹਿਲਾਂ ਕਹਿਣ ਦੀ। ਹਾਂ ਹਾਂ, ਚੰਗਾ ਕਰਿਆ ਤੂੰ ਗੱਲ।
ਹਾਂ ਚਲ ਮੈਂ ਮੈਂ ਗੱਲ ਕਰਕੇ ਆਉਂਦਾ ਫਿਰ। ਆ ਮਾੜੇ ਪਹਿਲਾਂ ਬਾੜੀ ਗੁੱਟਣਾ ਥੋੜੀ ਉਹ ਰਹਿ ਗਈ।
ਹਾਂ ਠੀਕ ਹੈ, ਕੋਈ ਨਾ। ਚੱਲ ਆਹ ਤਾਂ ਵਧੀਆ ਹੈ, ਦੇਖ ਲੈ ਮੇਰੀ ਧੀ ਨੇ ਇੰਨਾ ਸੋਚਿਆ ਆਪਦੇ ਭਰਾ ਦਾ। ਮੱਚਦਾ ਹੀ ਹੈ ਭਰਾਵਾਂ ਦਾ ਤਾਂ ਭੈਣਾਂ ਤੇ, ਕੀ ਕਰਨ ਫਿਰ।
ਮੰਮੀ, ਤੂੰ ਕਹਿ ਕੇ ਮੈਨੂੰ ਇੱਕ ਦਿਨ ਦਾ ਤੇ ਲਾ ਉਧਰ ਦੋ ਦਿਨ ਆਈ।
ਨਹੀਂ, ਦੋ ਦਿਨ ਤਾਂ ਪੁੱਛ ਲੈ, ਕੋਈ ਚਾਹ ਪਾਣੀ ਵੀ ਪੁੱਛ ਲੈ ਆਈ ਨੂੰ ਵੀ ਤੂੰ ਆਈ ਆ ਮੰਮੀ, ਤੈਨੂੰ ਚਾਹ ਪਾਣੀ ਕਰਕੇ ਦੇਵਾਂ।
ਚਾਹ ਪਾਣੀ ਤਾਂ ਮੈਂ ਲਿਆ ਦੇਣੀ, ਗੱਲ ਕੀ ਹੋ ਗਈ ਸੀ? ਮੁੜ ਕੇ ਫੋਨ ਵੀ ਨੀ ਚੱਕਿਆ ਨਾ ਗੱਲ ਦੱਸੀ। ਕਾਹਤੋਂ ਗਈ ਸੀ, ਕਾਹਤੋਂ ਬੁਲਾਇਆ ਸੀ ਮਾਮੇ ਨੇ?
ਗੱਲ ਤਾਂ ਦੱਸ ਦਿੰਨੀ ਐ, ਇੰਨਾ ਟਾਈਮ ਹੋਇਆ ਪਿਆ ਤੇ ਮਨਿੰਦਰ ਹਜੇ ਨਹੀਂ ਆਈ, ਕੀ ਗੱਲ?
ਓਹੋ, ਆ ਜੂਗੀ ਭਾਬੀ ਤਾਂ ਕਈ ਵਾਰ ਮੀਟਿੰਗ ਹੋਣ ਲੱਗ ਜਾਂਦੀ ਆ।
ਚੱਲ ਕੋਈ ਨੀ। ਨਹੀਂ ਗੱਲ ਤਾਂ ਤੇਰੇ ਮਾਮੇ ਕੇ ਤਾਂ ਬਾਹਲਾ ਉਲਝਾ ਛੇੜ ਛੱਡਿਆ, ਆਹ ਟੇਂਗਰਾ ਜਿਹਾ ਚਮਲਾ ਛੱਡਿਆ ਜਿਹੜਾ ਤੇਰੀ ਮਾਮੀ ਨੇ।
ਕੀ ਕਰਤਾ ਹੁਣ ਉਹਨੇ?
ਉਹ ਆਈਲੈਟਸ ਨਹੀਂ ਕੀਤੀ ਸੀ, ਨੰਬਰ ਨੰਬਰ ਜਿਹਾ ਲਾਏਗਾ, ਹੁਣ ਕਹਿੰਦਾ ਮੈਨੂੰ ਪੱਚੀ ਲੱਖ ਲਾ ਕੇ ਬਾਹਰ ਤੋਰ।
ਹਾਂ, ਸਾਰਾ ਕੁਝ ਘਰੇ ਹੈਗਾ, ਫੇਰ ਵੀ ਬਾਹਰ ਨੂੰ ਮੂੰਹ ਚੱਕ ਰੱਖਿਆ ਉਹਨੇ।
ਘਰੇ ਵਾਲਾ ਤਾਂ ਯਾਦ ਨਹੀਂ, ਪਹਿਲਾਂ ਤਾਂ ਗੱਡੀ ਲੈ ਦੇ, ਗੱਡੀ ਲੈਤੀ, ਫਿਰ ਬੋਲਟ ਲੈ ਦੇ, ਬੋਲਟ ਲੈ ਤਾ।
ਹੁਣ ਨਾਲੇ ਮਾਮੇ ਨੇ ਘਰ ਪਾਇਆ।
ਹਾਂ, ਹੁਣ ਕੋਠੀ ਪਾ ਕੇ ਦਿੱਤੀ ਹੈ। ਦੇਖ, ਆਪਦੀ ਮਰਜ਼ੀ ਨਾਲ ਕੋਠੀ ਚ ਇਹੋ ਜਿਹੇ ਬੈੱਡ ਲਵਾਉਂ, ਇਹੋ ਜਿਹੇ ਸੋਫੇ ਲਵਾਉਂ, ਸਾਰਾ ਕੁਛ ਆਪਦੀ ਮਰਜ਼ੀ ਨਾਲ ਕਰਵਾਇਆ ਉਹਨੇ, ਪਰ ਫੇਰ ਵੀ ਲੋਟ ਨਹੀਂ ਆਉਂਦਾ ਭਾਈ। ਤੇਰੀ ਮਾਮੀ ਨੇ ਬਾਹਲਾ ਚਮਲਾ ਰੱਖਿਆ ਹੈ।
ਤੇ ਮਾਮਾ ਭੇਜੇ ਨਾ।
ਮਾਮਾ ਕੀ ਕਰੇ ਫਿਰ, ਮਾਮੇ ਦੀ ਰੋਟੀ ਬੰਦ ਹੋ ਜਾਂਦੀ ਹੈ।
ਇਹ ਵੀ ਪੰਗਾ ਹਨਾ।
ਹੁਣ ਤੇਰੇ ਮਾਮੇ ਨੇ ਵਿਚਾਰੇ ਨੇ ਤਾਂ ਸੱਦਿਆ ਸੀ, ਸੋਲਾਂ ਲੱਖ ਰੁਪਏ ਤਾਂ ਉਹਦੇ ਕੋਲੇ ਮਾਮੇ ਦੇ।
ਅੱਛਾ,
ਹੁਣ ਮੈਨੂੰ ਆਂਦਾ ਵੀ ਪੰਜ ਲੱਖ ਰੁਪਏ ਦਾ ਇੰਤਜ਼ਾਮ ਕਰਕੇ ਦਿਓ ਤੁਸੀਂ।
ਤੇ ਮੰਮੀ ਤੂੰ ਕਿੱਥੋਂ ਕਰੇਂਗੀ? ਹਾਂ ਤਾਂ ਨਹੀਂ ਕਰੇਗੀ ਮਾਮੇ ਨੂੰ।
ਨਹੀਂ ਫਿਰ ਮੈਂ ਜਵਾਬ ਵੀ ਕਿਵੇਂ ਦੇਵਾਂ? ਮੇਰਾ ਭਾਈ ਹੈ, ਮੈਨੂੰ ਹਰੇਕ ਪੁੱਛ ਗੱਲ ਕਰਦਾ ਹੈ।
ਤੇਰੇ ਕੋਲ ਹੈਗੇ ਨੇ ਪੈਸੇ?
ਤੇ ਮੇਰੇ ਕੋਲੇ ਨਹੀਂ ਪੈਸੇ ਤੇ ਤੇਰੇ ਪਿਓ ਕੋਲੇ ਹੈਗੇ, ਉਹ ਕਦੋਂ ਕੰਮ ਆਊਗਾ? ਤੇ ਆ ਜਿਹੜੀ ਸਰਕਾਰੀ ਟੀਚਰ ਆਪਣੇ ਘਰੇ, ਇਹ ਕਦੋਂ ਕੰਮ ਆਊਗੀ ਆਪਣੇ?
ਪਿਓ ਕੋਲ ਤਾਂ ਹੈ ਨਹੀਂ, ਹਾਂ ਭਾਬੀ ਕੋਲ ਤਾਂ ਜ਼ਰੂਰ ਹੋਣਗੇ।
ਪਿਓ ਤਾਂ ਜੇ ਆਪ ਘਰੇ ਆਊ ਤਾਂ ਫੇਰ ਹੀ ਦੱਸੂਗਾ ਨਾ।
ਓਹੋ, ਬਾਪੂ ਤਾਂ ਆਜੂ ਇੱਕ ਦੋ ਦਿਨਾਂ ਚ, ਮੇਰੀ ਗੱਲ ਹੋਈ ਆ ਬਾਪੂ ਨਾਲ।
ਕੀ ਕਹਿੰਦਾ?
ਕਹਿੰਦਾ ਆ ਜਾਊਂਗਾ ਮੈਂ ਇੱਕ ਦੋ ਦਿਨਾਂ ਚ।
ਚਲ ਹੁਣ ਤਾਂ ਕਰਨ ਦੇ ਯਾਤਰਾ।
ਹਾਂ।
ਤੇ ਇਹਨੂੰ ਬਹੂ ਨੂੰ ਪੁੱਛਾਂਗੇ ਆਪਾਂ, ਸਰਕਾਰੀ ਹੈਗੀ ਹੈ। ਤੇਰੇ ਮਾਮੇ ਵਾਲੀ ਗੱਲ, ਤੇਰਾ ਮਾਮਾ ਤੇ ਤੇਰੀ ਨੂੰਹ ਕੋਲ ਪੈਸੇ ਹੋਣਗੇ, ਇਹਨੂੰ ਆਖਾਂ ਭਾਈ ਸਾਨੂੰ ਪੈਸੇ ਦੇ, ਮਾਮੇ ਨੂੰ ਪੰਜ ਲੱਖ ਰੁਪਏ ਚਾਹੀਦੇ।
ਹਾਂ ਮੰਮੀ, ਗੱਲ ਤਾਂ ਤੇਰੀ ਸਹੀ ਹੈ, ਨਾਲੇ ਭਾਬੀ ਨੇ ਕੋਈ ਜਵਾਬ ਵੀ ਨਹੀਂ ਦੇਣਾ।
ਉਹੀ ਗੱਲ ਆ ਨਾ, ਉਹ ਕਹਿੰਦਾ ਵੀ ਮੂਹਰੇ ਕਣਕ ਆ ਜੂਗੀ, ਮੈਂ ਕਣਕ ਵੇਚ ਕੇ ਪੰਜ ਦਾ ਪੰਜ ਪਹਿਲਾਂ ਸੋਡਾ ਮੋੜ ਦੂੰ।
ਉਹ ਬਸ ਫਿਰ ਤੂੰ ਗੱਲ ਕਰ ਲਈ ਵੀ ਤੈਨੂੰ ਵਾਪਸ ਕਰ ਦਾਂਗੀ।
ਚੱਲ ਕਰਾਂਗੇ ਗੱਲ, ਪੁੱਛੂਗੀ ਜੇ ਕੋਈ ਮੰਨੂਗੀ, ਪਰ ਮੇਰਾ ਦਿਲ ਜਿਹਾ ਪਤਾ ਨਹੀਂ ਕਿਉਂ ਡਰਦਾ ਵੀ ਕੀ ਪਤਾ ਮੰਨੂ ਜਾਂ ਨਾ।
ਉਹ ਹੀ ਡਰੀ ਜਾਂਦੀ ਆ, ਹਾਂ ਕਰੂਗੀ। ਅੱਗੇ ਕੋਈ ਜਵਾਬ ਦਿੱਤਾ ਕਿਸੇ ਚੀਜ਼ ਨੂੰ?
ਨਹੀਂ ਜਵਾਬ ਦਿੱਤਾ ਤਾਂ ਫਿਰ ਆਏ ਆ ਨਾ ਵੀ ਚੱਲ ਅੱਗੇ ਤਾਂ ਆਹ ਆਉਂਦਾ ਤਨਖਾਹ ਦਾ, ਕੋਈ ਦਸ ਵੀਹ ਦੀ ਲੋੜ ਹੁੰਦੀ ਹੈ ਫੜ ਲੈਨੇ, ਹੁਣ ਇਕੱਠਾ ਪੰਜ ਲੱਖ ਹੈ। ਕੇਰਾਂ ਤਾਂ ਆਪਣੇ ਘਰੇ ਵੀ ਹੁਣ ਦੇਖੀ ਕਿਵੇਂ ਉਹ ਕਰਨਗੇ ਵੀ ਹਾਂ ਤੂੰ ਪੰਜ ਲੱਖ ਦੀ ਹਾਂ ਕਰੇ, ਪਰ ਭਾਈ ਦੇਣਾ ਪਊਗਾ ਪੰਜ ਲੱਖ ਤੇਰੇ ਮਾਮੇ ਨੂੰ।
ਓਹੋ ਮੰਮੀ, ਮੈਨੂੰ ਪਤਾ ਹੈ ਭਾਬੀ ਦੇ ਸੁਭਾਅ ਦਾ, ਕੋਈ ਨਾ ਨਹੀਂ ਕਰਦੀ, ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਿਓ ਤੇ ਹਾਂ ਹੀ ਹੋਊਗੀ।
ਚੱਲ ਮੈਂ ਪੁੱਛ ਕੇ ਦੇਖੂੰਗੀ। ਚੰਗਾ, ਮੈਨੂੰ ਚਾਹ ਦੀ ਘੁੱਟ ਕਰਕੇ ਲਿਆ ਦੇ, ਮੇਰਾ ਸਿਰ ਵਾਲਾ ਦੁਖੀ ਜਾਂਦਾ।
ਹਾਂ, ਮੈਂ ਚਾਹ ਲਿਆ ਕੇ ਦਿੰਦੀ ਹਾਂ।
ਹਾਂ, ਨਾਲੇ ਉਹਨੂੰ ਫੋਨ ਕਰਕੇ ਪੁੱਛ ਲੈ ਮਨਿੰਦਰ ਨੂੰ ਕਦੋਂ ਕੁ ਆਊਗੀ।
ਪੁੱਛ ਲੈਣੀ ਆ ਭਾਬੀ ਨੂੰ, ਕੋਈ ਨਾ।
ਉਹਨੇ ਤਾਂ ਆਹ ਟਾਈਮ ਕਰਤਾ ਅੱਜ, ਪਤਾ ਨੀ ਕੀ ਗੱਲ ਹੈ, ਉਦੋਂ ਕਲਪਨਾ ਖੜੀ ਹੋ ਜਾਂਦੀ। ਹਾਂ,
ਮੈਂ ਤਾਂ ਨਾ ਕਹਿੰਦੀ ਸੀ ਭਾਬੀ ਨਾਲ ਗੱਲ ਕਰ ਹੀ ਲੈਣਾ, ਹੁਣ ਤਾਂ ਨਾਲੇ ਵੀਰਾ ਵੀ ਹੈ, ਵੀਰੇ ਨਾਲ ਵੀ ਗੱਲ ਕਰ ਹੀ ਲਈ।
ਚੱਲ ਦੇਖ ਲੈ, ਗੱਲ ਕਰ ਲੈਨੇ ਕਿ ਇੱਥੇ ਹੀ ਸੱਦ ਲਗੇ।
ਕੋਈ
ਆ ਜਾਓ ਜੀ।
ਆ ਮਨਿੰਦਰ, ਚੱਲ
ਚੱਲਦੇ ਮੈਂ ਤਾਂ ਕਹਿੰਦੀ ਹਾਂ।
ਉਹ ਪਿਆ ਤੁਹਾਡਾ ਕੋਟ ਵੀ ਪਿਆ ਉਧਰ।
ਚੱਲੀਏ। ਚੱਲ ਚੱਕ ਕੋਟ ਚੱਕ ਲਿਆ।
ਲੈ ਆਈ ਭਾਬੀ।
ਹਾਂ, ਤੁਸੀਂ ਕਿਤੇ ਜਾਂਦੇ ਹੋ?
ਮੈਂ ਕਿਹਾ ਉਹ ਹਾਂ ਮਾਤਾ ਜਾ।
ਹਾਂ ਮੰਮੀ, ਅੱਜ ਨਾ ਮੰਮੀ ਹੋਰਾਂ ਕੋ
ਮੈਂ ਮੈਂ ਦੱਸਦਾ, ਮੈਨੂੰ ਮਾੜਾ ਜਿਹਾ ਕੰਮ ਸੀਗਾ ਉਧਰ ਗਾਹਾਂ ਜਾ ਕੇ ਆਉਣਾ ਸੀ ਕਿਸੇ ਕੋਲੇ ਹੈ, ਤੇ ਇਹ ਕਹਿੰਦੀ ਚੱਲ ਮੈਂ ਵੀ ਨਾਲ ਚੱਲ ਵੜੂੰ।
ਹਾਂ,
ਕਈ ਦਿਨਾਂ ਦੀ ਕਹੀ ਜਾਂਦੀ ਆ ਮੰਮੀ ਨੂੰ ਮਿਲ ਕੇ ਆਉਣਾ, ਮਿਲ ਕੇ ਆਉਣਾ। ਮੈਂ ਕਿਹਾ ਰਾਹ ਦੇ ਵਿੱਚ ਪਿੰਡ ਆ ਇਹਨਾਂ ਦਾ, ਫਿਰ ਉੱਥੇ ਜਾ ਕੇ ਮਿਲਾ ਲਿਆਉਂਗਾ।
ਮੰਮੀ ਜਾਇਆ ਅੱਗੇ ਸੀ ਫਿਰ।
ਚੱਲ ਫਿਰ ਭਾਈ ਜਦੋਂ ਤਿਆਰ ਹੀ ਹੋ ਗਏ ਤੇ ਫਿਰ ਤਾਂ ਜਾਣਾ ਹੀ ਹੈ, ਜਾ ਆਓ।
ਹਾਂ ਬਸ ਫਿਰ ਮੈਨੂੰ ਹੱਥ ਹੋ ਜਾਊਗਾ, ਤੂੰ ਕੋਟ ਚੱਕ ਲੈ ਨਾਲ ਹੈ, ਤੇ ਰਾਤ ਕਈ ਠੰਡ ਹੋ ਜਾਂਦੀ ਹੈ, ਮੋਟਰਸਾਈਕਲ ਤੇ ਜਾਂਦੇ ਆ ਮੰਮੀ। ਚੰਗਾ।
ਗੱਡੀ ਨਹੀਂ ਲੈ ਕੇ ਜਾਂਦਾ।
ਹੁਣ ਮੈਂ ਕਾਹਨੂੰ ਗੱਡੀ ਤੋਂ ਕੀ ਕਰਾਉਣਾ, ਹੁਣ ਜਾ ਆਉਣਾ ਬਸ।
ਮੰਮੀ ਹੁਣ ਤਾਂ ਨਾ ਮੈਂ ਤੁਹਾਨੂੰ ਦੱਸ ਦਿੰਦੀ, ਇਹਨਾਂ ਨੇ ਆਉਣ ਸਾਰੀ ਕਾਹਲੀ ਕਰਨ ਲੱਗ ਗਏ, ਚੱਲ ਚੱਲ, ਤਾਂ ਕਰਕੇ ਤਿਆਰ ਹੋ ਕੇ ਮੈਂ ਕਿਹਾ ਚੱਲ ਫਿਰ ਜਾ ਆਉਂਦੇ।
ਚੱਲ ਫੇਰ ਕਿਉਂ ਗੱਲ ਹੈ ਭਾਬੀ, ਮਿਲੇ ਹੀ ਨਾਲੇ ਜਾ ਕੇ, ਕੋਈ ਗੱਲ ਨਹੀਂ।
ਚੱਲ ਜਾਇਓ ਪੁੱਤ, ਤੇ ਉਹ ਮੁੜ ਆਉਂਗੇ ਹੱਥ ਨੂੰ?
ਜਾ। ਹਾਂ ਬਸ ਮੈਂ ਜਾਂਦਾ ਹੋਇਆ ਇਹਨੂੰ ਉਤਾਰ ਜੂੰਗਾ ਤੇ ਉਧਰੋਂ ਆਉਂਦਾ ਹੋਇਆ ਇਹਨੂੰ ਚੜਾ ਕੇ ਲੈ ਜੂੰਗਾ।
ਚੱਲ ਮੁੜ ਆਇਓ ਫਿਰ। ਹੈਂ ਮੈਂ
ਹਾਂ ਉਹ ਨਹੀਂ ਨਹੀਂ ਬਸ ਚੱਲੇ ਹੀ ਆ, ਕਾਹਲੀ ਤਾਂ ਹੈਗੀ ਆ ਹੁਣ।
ਕੋਈ ਕਾਹਲੀ ਤਾਂ ਨਹੀਂ ਤੁਹਾਨੂੰ?
ਮੈਂ ਚੱਕਦੀ ਹਾਂ ਕੋਟ ਹੀ, ਬਸ ਚੱਕਦੀ ਹਾਂ।
ਹਾਂ ਮੈਨੂੰ ਕਹਾ ਕੰਮ ਆ ਨਾ। ਚੱਲ ਆ ਜਾ। ਕਿਵੇਂ ਤੁਸੀਂ ਕੋਈ ਗੱਲ ਕਰਨੀ ਸੀ?
ਚੱਲ ਕੋਈ ਨੀ, ਜਾਇਓ ਫਿਰ ਹੱਥ ਨੂੰ ਮੁੜ ਆਈ, ਫਿਰ ਆਏ ਨਾ ਤੇਰੇ ਨਾਲ ਗੱਲ ਕਰੂੰਗੀ।
ਹਾਂ ਇਹ ਕਰ ਲਾਂਗੇ ਚੱਲ ਹਨਾ।
ਹਾਂ ਜਾਇਆ ਫਿਰ ਹੁਣ ਤਾਂ
ਓਹੋ, ਕੋਟ ਤਾਂ ਬਾਹਰ ਪਿਆ ਸੀ ਤੁਹਾਡਾ, ਬਾਹਰ ਰੱਖਤਾ ਸੀ ਮੈਂ, ਅੱਜ ਬਾਹਰ ਹੀ।
ਹੈਂ ਚੱਲ ਚੱਕ ਲਾ ਤੂੰ, ਚੱਲ ਫਿਰ ਜਾਂਦੇ ਆ ਮੈਂ। ਚੰਗਾ ਚੱਲ ਚੰਗਾ।
ਚੱਲ ਜਾਓ, ਚੰਗਾ ਚੰਗਾ ਜਾਓ।
ਤੇ ਘਰ ਦੇ ਕੰਮ ਕਰ ਲਈ ਹੈਪੀ, ਚੰਗਾ ਤੂੰ।
ਹਾਂ ਕੋਈ ਗੱਲ ਨਹੀਂ ਵੀਰੇ। ਲੈ ਮੰਮੀ, ਜਦੋਂ ਵੀਰੇ ਨੇ ਪੁੱਛ ਲਿਆ, ਜਦੋਂ ਕੰਮ ਸੀ ਤਾਂ ਪੁੱਛ ਹੀ ਲੈਂਦੀ ਨਾ, ਕਰ ਲੈਂਦੀ ਗੱਲ।
ਪੁੱਤ ਫਿਰ ਹੁਣ ਇਹੋ ਜਿਹੀਆਂ ਗੱਲਾਂ ਐ ਥੋੜੀ ਉਹਨਾਂ ਨੂੰ ਤੁਰੇ ਜਾਂਦੇ ਨਾਲ ਗੱਲਾਂ ਹੋ ਜਾਣਗੀਆਂ, ਤਾਂ ਬਹਿ ਕੇ ਗੱਲ ਕਰਨ ਵਾਲੀ ਹੈਗੀ। ਹੁਣ ਉਹਨਾਂ ਨੂੰ ਜਾ ਆਉਣਗੇ, ਜਦੋਂ ਹੱਥ ਨੇ ਆ ਗਏ ਆਪਾਂ ਗੱਲ ਕਰ ਲਾਂਗੇ ਉਹਨਾਂ ਨਾਲ।
ਨੇਰੇ ਆਉਣਗੇ ਆਥਣੇ।
ਚੱਲ ਨੇਰੇ ਆਉਣਗੇ, ਤੜਕੇ ਨੂੰ ਕਿਹੜਾ ਦਿਨ ਨੀ ਚੜੂਗਾ। ਮੈਂ ਤੇਰੇ ਮਾਮੇ ਨੂੰ ਦੋ ਤਿੰਨ ਦਿਨਾਂ ਦਾ ਕਹਿ ਕੇ ਆਈ ਹਾਂ ਵੀ ਦੋ ਤਿੰਨ ਦਿਨਾਂ ਦੇ ਵਿੱਚ ਹੱਲ ਹੋਊਗਾ। ਐਂ ਤਾਂ ਹੈ ਨੀ ਮੇਰੇ ਕਿਹੜਾ ਕੋਲੇ ਪੈਸੇ ਪਏ ਆ, ਮੈਂ ਜਾਣ ਸਾਰ ਤੈਨੂੰ ਕੱਢ ਕੇ ਪੈਸੇ ਫੜਾ ਦੂੰ।
ਹਾਂ ਚੱਲ ਵਧੀਆ ਦਿਨ ਦੇ।
ਹੈਂ?
ਚੱਲ ਕੋਈ ਗੱਲ ਨਹੀਂ ਮੰਮੀ, ਜਿਵੇਂ ਤੇਰੀ ਮਰਜ਼ੀ, ਜਦੋਂ ਮਰਜ਼ੀ ਗੱਲ ਕਰ ਲਈ।
ਚੱਲ ਸਬਜ਼ੀ ਲਿਆ ਜਿਸ ਕਾਸੇ ਦੀ ਬਣਾਉਣੀ ਐ, ਇੱਥੇ ਬੈਠੀ ਮੈਂ ਕੱਟ ਦਿੰਦੀ ਆ, ਫੇਰ ਧਾਰਾਂ ਕੱਢ ਕੇ ਲਿਆਵਾਂਗਾ ਆਪਾਂ।
ਚੰਗਾ।
ਜੇ ਹੁਣ ਆਉਣਗੇ ਤਾਂ ਫੇਰ ਹੀ ਗੱਲ ਕਰੂੰ, ਹੁਣ ਮੈਂ ਦੱਸ ਕਿਵੇਂ ਗੱਲ ਕਰਾਂ ਏ। ਚੱਲ ਜਾ ਆਉਣ ਦੇ, ਦੇਖਾਂ ਕੰਮ ਧੰਦਾ।
ਹੋਰ ਫਿਰ ਬਾਈ ਕਰੀਏ ਗੱਲ ਮੁੰਡੇ ਨਾਲ ਪੱਕੀ ਉਹਦੇ ਨਾਲ?
ਹਾਂ ਹਾਂ, ਗੱਲ ਤਾਂ ਮੇਰੀ ਹੋ ਗਈ ਬਾਈ, ਤੇ ਬਾਕੀ ਬਸ ਹੁਣ ਪੈਸੇ ਦੀ ਗੱਲ ਖੜੀ ਹੈ, ਗੱਲ ਤਾਂ ਮੇਰੀ ਹੋ ਗਈ ਸੀਗੀ।
ਅੱਛਾ ਚੱਲ ਪੈਸਿਆਂ ਦਾ ਵੀ ਕਰ ਲੈਂਦੇ ਆ ਹੱਲ ਤਾਂ, ਹੋ ਹੀ ਗਿਆ ਹੱਲ ਤਾਂ, ਤੂੰ ਐਂ ਸਮਝ ਹੈ। ਮੈਂ ਤੈਨੂੰ ਐਂ ਕਹਿੰਦਾ ਸੀ ਵੀ ਖਾਣ ਪੀਣ ਨੂੰ ਜਿਹੜਾ ਬੰਦਾ ਬਣਾਇਆ ਕਰੂਗਾ ਉਹ ਫਿਰ ਕੌਣ ਬਣਾਊਗਾ?
ਬਾਈ ਉਹ ਨੇਪਾਲੀ ਰੱਖਾਂਗੇ ਨਾ ਆਪਾਂ।
ਹੋ ਗਈ ਗੱਲ?
ਹਾਂ, ਨੇਪਾਲੀ ਮੁੰਡਾ ਦੇਖ ਕੇ ਆ ਮੁੰਡਾ।
ਇਹ ਮੂੰਹ ਵਾਲਾ ਅੜਦੇ ਹੁੰਦੇ ਆ ਤਨਖਾਹ ਨੂੰ ਮਾੜਾ ਹੈ।
ਨਾ ਨਾ ਬਾਈ, ਖੋਲ ਲਈ ਗੱਲ ਵੀ ਇੰਨੇ ਕੁ ਪੈਸੇ ਦੇ ਦਾਂਗੇ ਬਾਈ ਤੁਹਾਨੂੰ ਪਹਿਲਾਂ ਪਹਿਲਾਂ ਜਿੰਨਾ।
ਬਸ ਦਸ ਤੋਂ ਬਾਰਾਂ ਹਜ਼ਾਰ ਤੱਕ ਦਾ ਹੀ ਰੱਖਿਓ।
ਹਾਂ, ਇੰਨੀ ਗੱਲ ਕਰੀ ਆ, ਨੌ ਕੁ ਹਜ਼ਾਰ ਰੁਪਏ ਕਿਹਾ ਦੇਖ ਵੀ ਹਜੇ ਤੱਕ ਤਾਂ ਸਮਾਨ ਵੀ ਲਵੇ
ਹੋਰ ਹੁਣ। ਹਾਂ ਹਾਂ
ਚੱਲ ਕੇਰਾਂ ਮੈਂ ਇਹ ਕਿਹਾ ਪੁੱਤ ਵੀ ਕੇਰਾਂ ਉਹਨੂੰ ਕਹਦੇ ਵੀ ਘੱਟ ਦੇਵਾਂਗੇ, ਜਦੋਂ ਸਾਡਾ ਕੰਮ ਚੱਲ ਗਿਆ ਉਦੋਂ ਤੈਨੂੰ ਵੱਧ ਕਰ ਦੇ ਦਾਂਗੇ ਤਨਖਾਹ।
ਕਿ। ਹਾਂ ਹਾਂ,
ਹਾਂ ਹਾਂ ਇਹੀ ਹੁੰਦਾ ਹੱਲ ਫਿਰ। ਹੁਣ ਕਿਤੇ ਪਹਿਲਾਂ ਹੀ ਆਪਾਂ ਪੰਦਰਾਂ ਦਾ ਕਹਿ ਦਈਏ ਉਹਨੂੰ ਤੇ ਪੰਦਰਾਂ ਵਾਲਾ ਮਹੀਨੇ ਦਾ ਆਪ ਨੂੰ ਨਾ ਬਚੇ, ਬਾਅਦ 'ਚ ਉੱਤੋਂ ਦੀ ਸਿਰ ਪੈਸੇ ਹੋ ਜਾਣ, ਬਾਅਦ 'ਚ ਔਖਾ ਹੋ ਗਿਆ।
ਤੇ ਇੱਕ ਪੁੱਤ ਮੈਂ ਤੁਹਾਨੂੰ ਹੋਰ ਗੱਲ ਕਹਿਣੀ ਹੈ ਵੀ ਹੁਣ ਤੁਸੀਂ ਆਏ ਤਾਂ ਹੈਗੇ ਹੋ, ਜਿਹੜੇ ਮੁੰਡੇ ਨਾਲ ਇਹ ਕੰਮ ਕਰਨਾ ਚਾਹੁੰਦਾ ਵੀ ਜੇ ਤੁਸੀਂ ਉਹਨੂੰ ਬੁਲਾ ਕੇ ਇੱਥੇ ਤੁਸੀਂ ਵੀ ਗੱਲ ਕਰ ਲਓ ਮਾੜੀ ਜੀ ਉਹਦੇ ਨਾਲ।
ਹੂੰ। ਉਹ ਮੰਮੀ ਜੀ ਪਤਾ ਕੀ ਗੱਲ ਹੈ, ਹੁਣ ਇਹਨਾਂ ਦੀ ਤਾਂ ਹੈਗੀ ਆ ਯਾਰਾਂ ਦੋਸਤਾਂ ਦੀ ਆਪਦੀ ਗੱਲ, ਜੇ ਆਪਾਂ ਬਾਹਲੀ ਪੁੱਛ ਪੜਤਾਲ ਕਰਦੇ ਆਂ ਬਾਅਦ ਚ ਫਿਰ ਇਹਦਾ ਯਾਰੀ 'ਚ ਫਿੱਕ ਪਊਗਾ, ਅਗਲਾ ਕਹੂਗਾ ਮੇਰੇ ਤੇ ਯਕੀਨ ਨਹੀਂਗਾ।
ਹਾਂ
ਠੀਕ ਹੈ।
ਉਹੀ ਗੱਲ ਆ ਬਾਈ, ਇਹੀ ਗੱਲ ਮੈਂ ਮਾਂ ਨੂੰ ਕਹੀ ਸੀਗੀ ਪਹਿਲਾਂ।
ਹਾਂ ਸੌ ਗੱਲਾਂ ਬਾਤਾਂ ਬਣ ਜਾਂਦੀਆਂ ਨੇ, ਕੋਈ ਨਹੀਂ ਆਪਾਂ ਵਿਸ਼ਵਾਸ ਤੇ ਰੱਖਦੇ ਆਂ ਗੱਲ, ਠੀਕ
ਚਲੋ ਕੋਈ ਨਾ ਵੀ।
ਹਾਂ
ਹੈ। ਆਪਾਂ ਤਾਂ ਹੀ ਕਹਿੰਦੇ ਆ ਵੀ ਕੰਮ ਇਹਨਾਂ ਦਾ ਸੋਹਣਾ ਚੱਲ ਪਏ। ਹੈਂ
ਬਾਕੀ ਮੰਮੀ ਇਹ ਸਿਆਣਾ ਹੀ ਹੈ, ਕਿਹੜਾ ਕਮਲਾ ਵੀ ਜਾਂ ਸਿੱਟੂਗਾ ਪੈਸੇ, ਅੱਜ ਤੱਕ ਜਦੋਂ ਇਹਨੇ
ਹਾਂ
ਹੂੰ ਬਸ।
ਪੈਸਾ ਖਰਾਬ ਕੀਤਾ।
ਬਸ ਪੁੱਤ ਮੈਂ ਤੈਨੂੰ ਐਂ ਸਮਝਾਇਆ ਵੀ ਦੇਖ ਪੈਸੇ ਫੜੇ ਵੀ ਐ ਹੈਂ, ਤੂੰ ਆਪਦਾ ਸਾਂਭ ਕੇ ਲਾਈ, ਜਿੱਥੇ ਕੋਈ ਚੀਜ਼ ਲਿਆਉਣੀ ਆ ਭਾਈ ਦੋਨੇ ਜਣੇ ਨਾਲ ਜਾਇਓ, ਉੱਥੋਂ ਲਿਆਇਓ ਦੇਖ ਕੇ।
ਹੂੰ ਹਾਂ ਹਾਂ ਸਹੀ ਹੈ ਗੱਲ।
ਹਾਂ।
ਲੈ,
ਉਹੀ ਨਾ ਬਾਈ, ਜਿਹੜੇ ਵੀ ਤੁਸੀਂ ਪੈਸੇ ਦੋਗੇ ਹੱਥੀਂ ਧਾਰੇ ਉਹਦਾ, ਸਿੱਧੀ ਜਿਹੀ ਗੱਲ ਆ ਬਾਈ।
ਲੈ ਫੜ ਲੈ।
ਇਹ ਤਾਂ ਕਹਿੰਦਾ ਵਿਆਜ ਵੀ ਮੈਂ ਨਾਲ ਦੇ ਦੂੰ, ਮੇਰੀ ਭੈਣ ਨੂੰ
ਉਹ ਨਹੀਂ ਨਹੀਂ,
ਨਾ ਨਾ।
ਪੈਸਾ ਲਾ ਦੇ।
ਵਿਆਹ ਵਿਊ ਦੀ ਤਾਂ ਕੋਈ ਲੋੜ ਨਹੀਂ, ਸਾਨੂੰ ਤਾਂ ਆਈ ਹੈਗਾ ਤੇਰਾ ਕੰਮ ਚੱਲ ਪਏ, ਠੀਕ ਹੈ, ਸੋਹਣਾ ਪੈਰਾਂ ਤੇ ਖੜਾ ਹੋ ਜਾਏ ਆਪਦਾ, ਹੋਰ ਕੋਈ ਗੱਲ ਨਹੀਂ।
ਸਹੀ ਗੱਲ ਹੈ।
ਨਾ ਬਾਈ, ਤੁਹਾਡੀ ਮਿਹਰਬਾਨੀ ਹੈ। ਚਲੋ ਬਾਈ, ਤੁਸੀਂ ਸਾਡੇ ਅੱਧੇ ਬੋਲ ਕੰਮ ਆ ਜਾਂਦੇ ਹੋ ਸਾਡੇ।
ਆਹ, ਹਾਂ ਹਾਂ, ਬਾਕੀ ਫਿਰ ਰਿਸ਼ਤੇਦਾਰੀ ਦਾ ਫਾਇਦਾ ਕੀ ਕਿ ਨਹੀਂ ਜੇ ਆਪਾਂ ਕੰਮ ਹੀ ਨਾ ਆ ਸਕੇ।
ਨਾ ਕੋਈ ਨਾ। ਸਹੀ ਗੱਲ ਹੈ।
ਨਾ ਨਾ।
ਉਹੀ ਤਾਂ ਗੱਲ ਤੇ ਮੈਂ ਤਾਂ ਇਹੀ ਕਹਿੰਦੀ ਆ, ਬਸ ਮੇਰੀ ਗੱਲ ਸੁਣੋ, ਅਰਦਾਸ ਕਰਵਾ ਕੇ ਫਿਰ ਕੰਮ ਸ਼ੁਰੂ ਕਰਿਓ ਹਨਾ ਆਪਦਾ।
ਠੀਕ ਹੈ ਪੁੱਤ, ਕੋਈ ਨਾ।
ਹਾਂ ਹਾਂ।
ਹਾਂ, ਬਾਕੀ ਅਸੀਂ ਕੋਈ ਗੱਲ ਨਹੀਂ ਆਵਾਂਗੇ ਮਹੂਰਤ ਤੇ ਤਾਂ ਹਨਾ।
ਹਾਂ।
ਹਾਂ, ਇੱਕ ਨਾ ਮੇਰਾ ਲਿਹਾਜੀ ਹੈਗਾ ਵੀ ਉਹ ਕਰਦਾ ਫਲੈਕਸਾਂ ਜਿਹੀਆਂ ਦਾ ਕੰਮ ਕਰਦਾ ਹੈਗਾ, ਤਾਂ ਤੁਹਾਨੂੰ ਲੋੜ ਪਊਗੀ, ਠੀਕ ਹੈ, ਤੇ ਐਵੇਂ ਕਿਸੇ ਤੋਂ ਐਵੇਂ ਬਾਹਲਾ ਰੇਟ ਮੰਗ ਲੈਂਦੇ ਹੈਗੇ, ਉਹ ਆਪਣਾ ਲਿਹਾਜੀ ਆ ਫ੍ਰੀ ਵਾਂਗੂ ਹੀ ਕਰ ਦੂਗਾ।
ਅੱਛਾ ਬਾਈ। ਅੱਛਾ। ਬਸ ਠੀਕ ਹੈ ਫਿਰ
ਬਸ ਪੁੱਤ ਫਿਰ।
ਜਿਹੜਾ ਤੁਸੀਂ ਲਿਸਟ ਲੁਸਟ ਜੀ ਬਣਾਉਣੀ ਹੋਈ ਤੇ ਜਾਂ ਜਿਹੜਾ ਤੁਸੀਂ ਵੈਨ ਬਣਾਓਗੇ ਉਹਦੇ ਉੱਪਰ ਵੀ ਬੋਰਡ ਤਾਂ ਲਾਓਗੇ ਕੋਈ, ਹੈ ਨਾ, ਉਹਦੇ ਨਾਲ ਮੈਂ ਗੱਲਬਾਤ ਕਰ ਲੂੰਗਾ।
ਬਾਈ। ਹਾਂ ਬਾਈ। ਹਾਂ ਹਾਂ ਬਾਈ।
ਤੇ ਤੁਸੀਂ ਐਂ ਕਰੋ, ਇੱਕ ਵਧੀਆ ਜਿਹਾ ਸੋਹਣਾ ਜਿਹਾ ਨਾਮ ਸੋਚ ਲਿਓ।
ਬਸ ਠੀਕ ਹੈ ਬਾਈ, ਕੋਈ ਨਾਮ ਸੋਚ ਲੈਂਦੇ।
ਹਾਂ, ਵੀ ਤੁਸੀਂ ਦੋਵੇਂ ਯਾਰ ਦੋਸਤ ਨਾ ਰਾਇ ਕਰਕੇ ਵੀ ਕਿਹੜਾ ਫਿੱਟ ਬੈਠਦਾ, ਫਿਰ ਆਪਾਂ ਨਾਮ ਲਿਖ ਦਾਂਗੇ ਜਿਹੜਾ ਵੀ ਅੱਖਾਂ 'ਚ ਵੱਜੇ ਵੀ ਲੋਕ ਖੜਨ ਆ ਕੇ।
ਹੂੰ। ਭਰਾਵਾਂ ਦੇ ਨਾਂ ਦੀ ਕੋਈ ਰੱਖ ਜੀ ਲਈਏ ਬਾਈ, ਦੋਸਤੀ ਮਤਲਬ ਹਨਾ, ਕੁਝ ਇਦਾਂ ਜਿਹਾ।
ਹਾਂ ਹਾਂ,
ਹਾਂ ਹਾਂ, ਬ੍ਰਦਰਜ਼ ਫਾਸਟ ਫੁੱਟ ਕਿਵੇਂ ਰਹੂ? ਹੈਂ?
ਹਾਂ, ਆਹ ਤਾਂ ਬਹੁਤ ਵਧੀਆ ਬਾਈ ਫਿਰ।
ਇਹ ਵੀ ਠੀਕ ਹੈ ਹਨਾ।
ਲੈ,
ਹਾਂ, ਇਹ ਵੀ ਠੀਕ ਹੈ ਨਾ।
ਹਾਂ,
ਆਹ ਤਾਂ ਬਹੁਤ ਵਧੀਆ ਬਾਈ, ਲੈ।
ਐ ਤਾਂ ਬਥੇਰਾ ਦਿਮਾਗ ਚੱਲਦਾ ਇਹਨਾਂ
ਹਾਂ, ਲੋਕ ਨਾਲੇ
ਦੇਖ ਲਾ, ਦੇਖ
ਦਾ।
ਹਨਾ ਬਾਈ।
ਲੈ, ਮਿੰਟਾਂ 'ਚ ਹੀ ਦੱਸਤਾ ਨਾ।
ਨਾਲੇ ਨਾਲੇ ਪਤਾ ਕੀ ਹੈ, ਚਾਰ ਬੰਦੇ ਦੇਖ ਕੇ ਨਾ ਪੜ੍ਹ ਕੇ ਐਂ ਕਹਿਣਗੇ ਵੀ ਭਰਾਵਾਂ ਨੇ ਕੰਮ ਸਟਾਰਟ ਕੀਤਾ, ਵੀ ਚੱਲ
ਹਾਂ, ਕਰਿਆ।
ਬਿਲਕੁਲ ਬਾਈ,
ਖੜ ਕੇ ਦੇਖੀਏ ਨਾ।
ਗੱਲ ਸਹੀ ਹੈ।
ਸਹੀ ਹੈ ਬਾਈ, ਸਹੀ
ਹਾਂ, ਇੱਕ ਹੈ ਨਹੀਂ ਅੱਜ ਕੱਲ੍ਹ ਕਿਤੇ ਵੀ ਏਕੇ ਤੇ ਲੋਕ ਜ਼ਿਆਦਾ ਖੁਸ਼ ਹੁੰਦੇ ਆ।
ਕਿੱਥੇ ਇੱਕ ਹੈ ਪੁੱਤ।
ਹੈ ਬਾਈ।
ਹਾਂ
ਤੁਹਾਡੇ ਕੋਈ ਉਹ ਤਾਂ ਨਹੀਂ ਕੋਈ ਜਾਣ ਪਛਾਣ ਚ ਜੇ ਆਪਾਂ ਕੋਈ ਕਿਸੇ ਤੋਂ ਐਡ ਕਰਵਾ ਦੀ, ਜਿਵੇਂ ਅੱਜ ਕੱਲ੍ਹ ਹੁੰਦੀ ਆ ਹਨਾ?
ਅਭੀ ਆਪਾਂ ਜਿਹੜਾ ਕੰਮ ਸਟਾਰਟ ਕਰੋਗੇ ਉਹ ਮੈਂ ਕਰ ਲੂੰਗਾ ਪਤਾ।
ਹਾਂ ਬਾਈ ਜੀ, ਕਿਸੇ ਬਾਈ ਉਹ ਵੀ ਕਰ ਲਿਓ ਪਤਾ, ਕੁਝ ਨਹੀਂ ਹੁੰਦਾ ਬਾਈ, ਤੁਹਾਨੂੰ ਪਤਾ ਕਰਨਾ ਅੱਜ ਕੱਲ੍ਹ ਜਿਵੇਂ ਦਾ
ਹਾਂ, ਉਹ
ਹਾਂ, ਚੱਲ ਵੀ ਅੱਗੇ ਦੀ ਅੱਗੇ ਪਤਾ ਲੱਗ
ਜ਼ਮਾਨਾ ਹੈ ਨਾ, ਉਵੇਂ ਚੱਲਣਾ ਵਾ।
ਵੀ
ਜਾਂਦਾ ਹੈ।
ਹਾਂ
ਸੋਸ਼ਲ ਮੀਡੀਆ ਤੇ ਹਨਾ ਵੀ ਕੋਈ, ਹਾਂ ਉਹ ਕਰ ਲਾਂਗੇ ਪਤਾ।
ਹਾਂ ਬਾਈ, ਹਾਂ, ਸੋਸ਼ਲ ਮੀਡੀਆ ਤੇ ਕੋਈ।
ਹਾਂ
ਹਾਂ, ਕੋਈ ਗੱਲ ਨੀ, ਤੇਰਾ ਵੀਰਾ ਪੁੱਛ ਲੂ, ਬਾਕੀ ਮੈਂ ਸਕੂਲ ਚ ਪੁੱਛ ਲੂੰਗੀ ਨਾਲ ਮੈਡਮਾਂ ਨੂੰ ਹਨਾ,
ਹਾਂ
ਹਾਂ,
ਪਤਾ ਹੀ ਹੁੰਦਾ ਕਿਸੇ ਨੂੰ।
ਉਹ ਹੈਗੇ
ਪਤਾ ਹੁੰਦਾ ਪੁੱਤ।
ਹਾਂ।
ਤਾਂ ਹੈ ਲਿਆ ਚ ਜੱਸੀ ਪਿੰਡ ਹੈਗੇ ਆ ਮੁੰਡੇ, ਵੀਡੀਓ ਬਣਾਉਂਦੇ ਆ।
ਅੱਛਾ।
ਹਾਂ ਹਾਂ।
ਹਾਂ, ਉਹਨਾਂ ਨਾਲ ਕਰਕੇ ਦੇਖਾਂਗੇ ਗੱਲ, ਕਿਸੇ ਹਿਸਾਬ ਨਾਲ ਵਾਰਤਾਲਾਪ ਕਰਕੇ ਨਾ।
ਚੱਲ ਗੱਲ ਕਰ ਲਿਓ ਪੁੱਤ ਤੁਸੀਂ। ਹਾਂ
ਥੋੜੇ ਮੋਟੇ ਜਿਹੜੇ ਪੈਸੇ ਲੱਗਣਗੇ ਆਪਾਂ ਦੇ ਦਾਂਗੇ ਬਾਈ, ਕਿਉਂ ਮਾ
ਬਸ ਬਸ ਠੀਕ ਹੈ, ਤੁਸੀਂ ਐਂ
ਹਾਂ, ਚੱਲ ਉਹ ਤਾਂ ਪੁੱਤ ਹਾਂ।
ਨਵਾਂ ਨਵਾਂ ਕੰਮ ਸਟਾਰਟ ਹੋ ਜੇ ਨਾ ਪਹਿਲਾਂ।
ਹਾਂ, ਤੁਸੀਂ ਇਹੋ ਜਿਹੇ ਥਾਂ ਤੇ ਲਾਇਓ ਜਿੱਥੇ ਪਹਿਲਾਂ ਵੀ ਕਿਤੇ ਕੋਈ ਲੱਗਿਆ ਨਾ ਹੋਵੇ, ਕੰਪੀਟੀਸ਼ਨ 'ਚ ਨਾ ਜਾਇਓ।
ਨਾ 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 ਬਾਈ, ਪਹਿਲੀ ਗੱਲ ਤਾਂ ਬਾਈ ਅਸੀਂ ਤਾਂ ਉੱਥੇ ਦੇਖ ਰਹੇ ਹਾਂ, ਆਪਣੇ ਚੌਂਕ ਨਹੀਂ ਗਿਆ ਜਿਹੜਾ ਜੱਸੀ ਵਾਲਾ ਆਪਣਾ ਉੱਥੇ ਚੌਂਕ।
ਹੈਂ? ਹਾਂ ਉੱਥੇ ਫਿਰ ਮੁੰਡੇ ਵੀ ਹੈ, ਫਿਰ ਉਹਨਾਂ ਦੀ ਕਰਾ ਦਾਂਗੇ ਆਪਾਂ ਪ੍ਰਮੋਸ਼ਨ। ਕੋਈ ਨਹੀਂ, ਮੈਂ ਭਾਲਦਾ ਲਿੰਕ, ਫਿਰ ਸਰਪੰਚ ਸਾਹਿਬ ਨਾਲ ਹੈਗੀ ਆ ਮੇਰੀ ਜਾਣ ਪਛਾਣ,
ਲੈ ਬਾਈ।
ਬਸ ਠੀਕ ਹੈ
ਬਸ ਬਸ ਬਾਈ।
ਸਰਪੰਚ ਨੂੰ ਕਹਿ ਕੇ ਉਹਨਾਂ ਦੇ ਘਰੇ ਜਾ ਆਵਾਂਗੇ।
ਪੁੱਤ ਫਿਰ ਤਾਂ।
ਫੇਰ ਫੇਰ ਬਾਈ ਬਹੁਤ ਵਧੀਆ
ਹਾਂ,
ਹਾਂ,
ਤਾਂ।
ਬਸ ਫੇਰ ਤਾਂ ਠੀਕ ਹੈ, ਚੱਲ ਸਾਰਾ ਕੰਮ ਲੋਟ ਹੋ ਜੇ, ਮੈਂ ਤਾਂ ਕਹਿੰਦੀ ਵਾਹਿਗੁਰੂ ਕਰਕੇ ਕੰਮ ਵਧੀਆ ਚੱਲ ਪਏ ਇਹਦਾ ਚੱਲ।
ਹੋਰ ਆਈ
ਪੱਕਾ ਚੱਲੂਗਾ ਆਪਣੇ।
ਹਾਂ।
ਬਸ ਇਹ।
ਨਹੀਂ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਠੀਕ ਆ, ਵਾਹਿਗੁਰੂ ਦਾ ਨਾਮ ਲਓ, ਅਰਦਾਸ ਕਰਾ ਕੇ ਜਦੋਂ ਤੁਸੀਂ ਆ ਆਪਣੀ ਵੈਨ ਲੈਣ ਜਾਣਾ ਹੋਵੇ, ਵੈਨ ਦੀ ਗੱਲ ਕਰੀਏ ਕਿਸੇ ਨਾਲ।
ਹਾਂ ਬਾਈ, ਉਹ ਲੱਗਦਾ ਬਣੀ ਬਣੀ ਹੋਈ ਮਿਲ ਜੂ ਮੈਨੂੰ ਲੱਗਦਾ।
ਅੱਛਾ, ਚੱਲ ਬਸ ਠੀਕ ਹੈ ਫਿਰ ਤਾਂ।
ਹਾਂ, ਕਿਸੇ ਲਵੇ ਚੱਲਦੀ ਪਈ ਆ, ਮਤਲਬ ਜੋ ਮਿਲ ਜੇ ਆਪਾਂ ਨੂੰ ਸਭ ਤੋਂ ਬੈਸਟ ਹੈ।
ਹਾਂ, ਖੜੀ ਹੁੰਦੀ ਆ ਕਈ ਵਾਰੀ, ਅਗਲੇ ਦਾ ਕੰਮ ਪਿੱਟ ਜਾਂਦਾ, ਛੱਡ ਦਿੰਦਾ
ਨਾਲੇ ਬਾਈ ਸ-
ਨਹੀਂ, ਉਹ ਮੁੰਡਾ ਜਾਣਦਾ ਜਿਹਦੇ ਕੋਲੇ
ਬਾਅਦ 'ਚ ਨਾ।
ਬਾਈ
ਹਾਂ
ਖੜੀ ਹੈ, ਉਹ
ਹਾਂ,
ਹਾਂ, ਬਸ ਠੀਕ ਆ ਫਿਰ ਤਾਂ, ਬਹੁਤ ਸੋਹਣੀ ਗੱਲ ਹੈ।
ਗੱਲ ਕਰਕੇ ਆਇਆ ਸੀ ਪੁੱਤ।
ਨਾਲੇ ਸਸਤੀ ਦੀ ਸਸਤੀ ਮਿਲ ਜੂ ਬਾਈ ਹੋਰ ਆਪਾਂ ਨੂੰ।
ਹਾਂ
ਬਾਕੀ ਵੀਰੇ,
ਹਾਂ ਹਾਂ, ਬਾਅਦ ਚ ਕਿਹੜਾ ਕੰਮ ਚੱਲ ਪਏ, ਬਾਅਦ ਚ ਭਾਵੇਂ ਦੂਜੀ ਬਰੋਬਰ ਨਾਲ ਨਵੀਂ ਲਾ ਲੇ, ਕਿਹੜਾ ਕੰਮ
ਹੂੰ।
ਹਾਂ
ਚੱਲਣ ਦੀ ਗੱਲ ਹੁੰਦੀ ਹੈ।
ਬਾਈ ਮੈਂ ਤਾਂ ਹੁਣ ਐਂ ਵੀ ਸੋਚਿਆ, ਮੰਨ ਲਾ ਜੇ ਕਈ ਵਾਰ ਨਾ ਉਰੇ ਦਿਹਾੜੀ ਪੈਂਦੀ, ਕਈ ਵਾਰ ਕੋਈ ਮੇਲੇ ਮੇਲੇ ਤੋਂ ਹੁੰਦੇ ਨੇ ਹਨਾ, ਉੱਥੇ ਵੀ ਜਾ ਸਕਦੇ ਆ।
ਹਾਂ, ਟੂਰਨਾਮੈਂਟ ਵਗੈਰਾ ਬਥੇਰੇ ਲੱਗਦੇ ਆ, ਟੂਰਨਾਮੈਂਟ ਤੇ ਖੜੀਆਂ ਹੁੰਦੀਆਂ ਗੱਡੀਆਂ ਕਿੰਨੀਆਂ ਦੇਖਦੇ ਆ ਆਪਾਂ, ਕਬੱਡੀ ਦੇ ਟੂਰਨਾਮੈਂਟ ਚੱਲੀ ਜਾਂਦੇ ਆ।
ਹਾਂ। ਕੰਮ ਕੰਮ ਦਾ ਕੀ ਹੈ, ਕੰਮ ਦਾ ਕਿਹੜਾ
ਹਾਂ, ਉੱਥੇ ਇਕੱਠ ਬਥੇਰਾ ਹੁੰਦਾ ਹੈ।
ਹਾਂ ਬਈ, ਨਹੀਂ ਨਹੀਂ,
ਮਿਹਣਾ ਬਾਈ, ਸਿੱਧੀ ਜੀ ਗੱਲ।
ਹਾਂ।
ਕੋਈ ਮਿਹਣਾ ਨਹੀਂ, ਕੋਈ ਮਿਹਣਾ ਨਹੀਂ।
ਹਾਂ, ਨਾ ਨਾ ਵੀਰੇ, ਮੈਂ ਗੱਲ ਸੁਣ, ਲੋਕ ਤਾਂ ਨਾ ਤਾਂ ਖਾਂਦੇ ਨੂੰ ਜਰਦੇ ਆ ਨਾ ਭੁੱਖੇ ਨੂੰ ਜਰਦੇ ਆ।
ਮੈਂ ਤਾਂ ਤੈਨੂੰ
ਜੇ ਤੂੰ ਕੰਮ ਨਹੀਂ ਕਰੇਗਾ, ਲੋਕ ਤਾਂ ਵੀ ਤੈਨੂੰ ਮਾੜਾ ਕਹਿਣਗੇ, ਜੇ ਤੂੰ ਕੰਮ ਕਰ ਲੇਗਾ, ਲੋਕ ਤਾਂ ਵੀ ਤੈਨੂੰ ਮਾੜਾ ਕਹਿਣਗੇ।
ਤੂੰ
ਮਾੜਾ ਕਹਿਣਗੇ, ਗੱਲ ਸਹੀ ਹੈ ਪੁੱਤ।
ਇਹ ਤਾਂ ਤੂੰ ਬਹੁਤ ਵਧੀਆ ਸੋਚਿਆ ਵੀ ਤੂੰ ਦੋ ਚਾਰ ਲੱਖ ਲਾ ਕੇ ਇੱਥੇ ਆਪਦਾ ਕੰਮ ਸਟਾਰਟ ਕਰਨ ਦਾ ਸੋਚ ਲਿਆ।
ਹਾਂ,
ਜਿਹੜੇ ਪੱਚੀ ਪੱਚੀ ਲੱਖ ਲਾ ਕੇ ਬਾਹਰ ਜਾਂਦੇ ਆ ਲੋਕ, ਉਹਨਾਂ ਨੂੰ ਨਹੀਂ ਜਰਦੇ ਵੀ ਲੈ ਦੇਖ ਲੈ ਇੱਥੇ ਇੰਨੀ ਜ਼ਮੀਨ ਸੀਗੀ, ਉਹ ਫਿਰਦੇ ਆ ਬਾਹਰ ਧੱਕੇ ਖਾਂਦੇ ਹੈ।
ਆਹ ਦੇਖ ਲੈ ਬਾਈ, ਖਬਰਾਂ 'ਚ ਹੀ ਦੇਖ ਲਓ, ਆ
ਗੱਲ ਸਹੀ ਹੈ।
ਹਾਂ,
ਭੇਜ ਤੇ ਸਾਰੇ ਅਮਰੀਕਨ ਤੋਂ ਡਿਪੋਰਟ ਕਰਤੇ ਸਾਰੇ ਬਾਈ।
ਡਿਵੋਰਟ ਕਰਤੇ ਫਿਰਦੇ, ਲੈ ਪੰਜਾਹ ਪੰਜਾਹ ਲੱਖ ਲੱਗਿਆ।
ਦੇ ਲੈ ਚਾਰ ਲੈ ਕੀ ਕਰ ਲੂਗਾ ਬਾਈ
ਕਰ ਲਾਂ, ਕੁਛ ਨਹੀਂ ਕਰ ਸਕਦੇ ਬਈ।
ਹੁਣ
ਮੈਂ ਤੈਨੂੰ
ਕਿੱਧਰ ਜਾਣ
ਬਾਈ?
ਐ ਨਾ, ਆਹ ਦੋ ਲੱਖ ਜੇ ਤੂੰ ਲਾਏਗਾ, ਦੋ ਦਾ ਤੈਨੂੰ ਚਾਰ ਬਣੂਗਾ ਹੀ ਬਣੂਗਾ।
ਵਿਚਾਰੇ।
ਕਿਉਂ ਅਗਲੇ ਲੋਕ ਖਾਣੋਂ ਤਾਂ ਹਟਦੇ ਨਹੀਂ ਹੈ, ਬਾਹਰਲਾ ਖਾਣਾ ਹੀ ਚੱਲਦਾ ਅੱਜ ਕੱਲ।
ਅੱਛਾ ਬਾਈ। ਹੂੰ।
ਤੇ ਨਾਲੇ ਪੁੱਤ ਆਪਦੇ ਘਰੇ ਦੀ ਘਰੇ।
ਘਰੇ ਦੀ ਘਰੇ ਬਸ, ਠੀਕ ਹੈ,
ਹਾਂ
ਉਹ ਦੇਖ ਲਾ ਮਾਂ, ਪਿੱਛੇ ਜਿਹੀ ਖਬਰ ਕਹਿੰਦੇ ਕਿਸੇ ਨੇ ਸੁਸਾਈਡ ਵੀ ਕਰ ਲਿਆ
ਬਹੁਤ ਸੋਹਣੀ ਗੱਲ ਆ। ਹੂੰ ਹੂੰ
ਆ, ਪੁੱਤ ਬਸ ਫਿਰ ਕਰਨ ਕੀ ਦੁਖੀ ਹੋਏ, ਜਦੋਂ ਕੋਈ
ਬਾਈ, ਹਨਾ?
ਬਈ।
ਰਾਹ ਨਹੀਂ ਦਿੰਦਾ ਅਗਲੇ ਨੂੰ, ਅਗਲੇ ਕਹਿੰਦੇ ਮਰੇ ਹੀ ਚੰਗੇ ਐ ਤਾਂ।
ਹੂੰ।
ਤੇ ਹੋਰ ਹੁਣ ਮਾਤਾ ਜੀ, ਇਹ ਤਾਂ ਪਤਾ ਹੀ ਗੱਲ ਹੁੰਦੀ ਹੈ, ਗੱਲ ਤਾਂ ਐ ਆ ਵੀ ਜਿਹੜੇ ਲੋਕ ਸੀਗੇ ਇੱਕ ਨੰਬਰ 'ਚ ਉੱਥੇ, ਠੀਕ ਹੈ,
ਹਾਂ
ਅੱਛਾ ਬਾਈ।
ਉਹਨਾਂ ਨੂੰ ਵੀ ਹੁਣ ਵਿਪਤਾ ਪੈ ਗਈ। ਜਿਹੜਾ ਆਪਾਂ ਖਬਰ ਸੁਣ, ਹਾਂ, ਅਗਲੇ ਕਹਿੰਦੇ ਆ ਵੀ ਆਖਰ ਤੁਸੀਂ ਇੱਥੇ ਆਏ ਹੋ।
ਅੱਛਾ ਬਾਈ, ਉਹਨਾਂ ਨੂੰ।
ਇੱਕ ਗਾਣਾ ਇਹ ਨਹੀਂ ਚੱਲਿਆ ਸੀਗਾ ਵੀ ਅਹ, ਟਰੰਪ ਹੀ ਤੇ ਗਾਣਾ ਜਿਹਾ ਗਾਇਆ ਸੀ, ਪਤਾ ਨੀ ਕੀ ਰੋਕ ਸਕੇ ਨਾ ਟਰੰਪ।
ਹਾਂ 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 ਬਾਈ, ਜੱਟਾਂ ਦੇ ਪੁੱਤਾਂ ਨੂੰ ਆਪਣੀ ਰੋਕਣ।
ਕਹਿੰਦੇ ਹੁਣ ਤਾਂ ਪਤਾ ਨਹੀਂ ਖਬਰ ਬਣਾਈ ਹੈ, ਕਹਿੰਦੇ ਟਰੰਪ ਨੇ ਗਾਣਾ ਸੁਣ ਲਿਆ, ਤਾਂ ਕਰਕੇ ਕਹਿੰਦੇ ਵੀ ਇਹਨਾਂ ਨੂੰ ਟਰੰਪ ਨੂੰ ਅਹ, ਸੁਰਤ ਆ ਗਈ, ਹੁਣ ਬੰਦੇ ਇੱਥੇ ਭੇਜਤੇ ਵਾਪਸ।
ਅੱਛਾ,
ਹੁਣ ਤਾਂ ਲੋਕ ਗੱਲਾਂ ਹੀ ਕਰਨਗੇ।
ਕਰੋ ਹੀ ਨਾ, ਪਹਿਲਾਂ ਆਪਾਂ ਹੈਂਕੜੀ ਮਾਰ ਦਿੰਨੇ ਆ ਵੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਹੁਣ ਮੂੰਹ ਤੋਂ ਮੱਖੀ ਨਹੀਂ ਉੱਡਦੀ, ਫਿਰ ਉਹਦਾ ਕੀ
ਹਾਂ, ਗੱਲ ਸਹੀ ਹੈ ਫੇਰ।
ਲੋੜ ਹੀ ਨਹੀਂ ਬਾਈ, ਆਪਣਾ ਤਾਂ ਉਹੀ
ਫਾਇਦਾ?
ਹਾਂ
ਕੰਮ ਕਰਾਂਗੇ ਆਪਾਂ ਤਾਂ, ਸਿੱਧੀ ਜੀ ਗੱਲ ਆ।
ਬਸ ਮੇ- ਮੇਰੀ ਗੱਲ ਸੁਣੋ, ਹੁਣ ਪਤਾ ਕੀ ਹੁੰਦਾ, ਇੱਕ ਗਾਹਕ ਹੁੰਦਾ ਉਹ ਰੱਬ ਦਾ ਰੂਪ ਹੁੰਦਾ। ਗਾਹਕ ਆ ਗਿਆ, ਜੇ ਇੱਕ ਟਾਈਮ ਤੇ ਆਪਾਂ ਨੂੰ ਉੱਚਾ ਨੀਵਾਂ ਹੀ ਬੋਲ ਦੂਗਾ ਨਾ ਕੋਈ ਬੰਦਾ, ਤਾਂ ਉੱਥੇ ਸੁਣ ਲੈ, ਕੁਛ ਨਹੀਂ ਹੁੰਦਾ,
ਹਾਂ,
ਠੀਕ ਆ ਬਾਈ।
ਹਨਾ? ਚੱਲ
ਕੋਈ
ਹੂੰ, ਠੰਡੇ ਮਤੇ
ਕੁਛ ਨਹੀਂ ਹੁੰਦਾ,
ਨਾ ਪੁੱਤ,
ਨਾਲ ਹੀ ਕੰਮ ਚੱਲਦਾ।
ਠੰਡੇ ਮਤੇ ਨਾਲ ਕੰਮ ਚੱਲਦਾ, ਕਿਸੇ ਨਾਲ ਵਿਗਾੜੇ ਨਾ।
ਕੀ ਇਹਦੇ ਵਿੱਚ ਕੋਈ ਆਪਦੇ ਅਹ, ਤਾਂ ਹੀ ਤਾਂ ਕਹਿੰਦੇ ਕੁਛ ਨਹੀਂ ਘਟਦਾ, ਤੇ ਆਪਦੀ ਮਿੱਠਤ ਰੱਖੇ ਹਰ ਇੱਕ ਨਾਲ।
ਹੁਣ ਆਪਾਂ ਆਪਾਂ ਸੇਠ ਸੂਟ ਤੇ ਜਾਂਦੇ ਆ
ਚਾਹ ਮੈਂ ਧਰ ਕੇ ਆਈ ਹਾਂ।
ਮੈਂ ਧਰਦੀ ਆ, ਬੈਠ ਜਾ।
ਦੁਕਾਨ ਤੇ ਹੈ।
ਉਹ ਨਹੀਂ, ਕੋਈ ਗੱਲ ਨਹੀਂ।
ਕੋਈ ਨਾ, ਤੂੰ ਬੈਠ ਜਾ।
ਚੱਲ ਕੋਈ ਨਹੀਂ, ਬਣਾ ਲੂਗੀ।
ਬਣਾ ਲਾਂਗੇ।
ਹੁਣ ਆਪਾਂ ਆਪਾਂ ਦੁਕਾਨ ਤੇ ਜਾਂਦੇ ਆ, ਲਾਲਿਆਂ ਦੀਆਂ ਦੁਕਾਨਾਂ ਹੁੰਦੀਆਂ ਨੇ, ਆਪਾਂ ਕਹਿੰਦੇ ਆ ਲਾਲਿਆਂ 'ਚ ਸਬਰ ਬਾਹਲਾ ਹੁੰਦਾ ਹੈ, ਉਹ ਬੈਠੇ ਰਹਿੰਦੇ ਆ ਆਰਾਮ ਦੇ ਨਾਲ, ਆ ਕੇ ਵਿਕ ਗਿਆ ਸਮਾਨ ਤਾਂ ਠੀਕ ਆ ਨਾ।
ਹਾਂ ਪੁੱਤ।
ਆਪਾਂ ਜੱਟਾਂ ਨੂੰ ਆਏ ਹੁੰਦਾ ਵੀ ਕੋਈ ਗੱਲ ਨਹੀਂ, ਅੱਜ ਆਪਾਂ ਲੱਖ ਦਾ ਸਮਾਨ ਪਾ ਲਿਆ, ਆਪਣਾ ਸੱਤਰ ਅੱਸੀ ਹਜ਼ਾਰ ਦਾ ਅੱਜ ਹੀ ਮੁਨਾਫਾ ਹੋ ਜੇ।
ਹਾਂ, ਅੱਜ ਹੀ ਮੁਨਾਫਾ ਹੋ ਜੇ, ਸਹੀ ਗੱਲ ਹੈ।
ਇੱਕ ਦਿਨ 'ਚ ਦੁਕਾਨਦਾਰੀ ਨਹੀਂ ਚੱਲਦੀ ਹੁੰਦੀ, ਦੁਕਾਨਦਾਰੀ ਹੈਗੀ ਆ ਲੰਬਾ ਖੇਡ।
ਹਾਂ
ਠੀਕ ਆ ਬਾਈ, ਠੀਕ ਆ।
ਹਾਂ, ਇੱਥੇ ਟਿਕਣਾ ਪਊਗਾ।
ਕੋਈ ਨਾ ਬਾਈ, ਹੁਣ ਤਾਂ ਜਦੋਂ ਪੈਸਾ ਲਾ ਰਹੇ ਹਾਂ, ਟਿਕਾਂਗੇ ਆਪੇ।
ਹਾਂ, ਇੱਕ ਤਾਂ ਹੁੰਦਾ ਜਿਵੇਂ ਆਈਪੀਐਲ, ਆਈਪੀਐਲ 'ਚ ਖੇਡਣਾ ਪੈਂਦਾ ਵੱਧ ਵੱਧ ਕੇ ਵੀ ਆਪਾਂ ਹੁਣ, ਇੱਕ ਹੁੰਦਾ ਟੈਸਟ ਮੈਚ ਵੀ ਲੰਬਾ ਪਾਰੀ ਜਿਹੜਾ ਬੰਦਾ ਖੇਡੂਗਾ ਟਿਕੂਗਾ, ਉਹਦਾ ਹੀ ਨਾਮ ਬਣੂਗਾ। ਇਸ ਵੀ ਦੁਕਾਨਦਾਰੀ ਦਾ ਕੰਮ ਵੀ ਇਹੀ ਹੈ ਵੀ ਆਪਾਂ ਨੂੰ ਆਈਪੀਐਲ ਵਾਂਗੂ ਛੱਡ ਕੇ, ਠੀਕ ਹੈ, ਆਪਾਂ ਨੂੰ ਟੈਸਟ ਮੈਚ ਖੇਡਣਾ ਪਊਗਾ।
ਬਸ ਠੀਕ ਆ ਬਾਈ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਚੱਲਾਂਗੇ। ਦੇਖੋ ਤੁਹਾਡੇ ਤੋਂ ਬਾਹਰ ਨਹੀਂ ਗਏ ਬਾਈ, ਦੇਖੋ ਤੁਸੀਂ ਸਾਡੀ ਇੰਨੀ ਹੈਲਪ ਕਰ ਰਹੇ ਹੋ ਹਨਾ।
ਹਾਂ,
ਕਿਉਂ ਮਾ?
ਬਸ ਬਸ
ਚੱਲ ਪੁੱਤ, ਇਹਨਾਂ ਵਾ ਵੀ ਚੱਲਣਾ ਪਊਗਾ ਜਦੋਂ ਆਪਣੇ।
ਬਸ ਤੁਸੀਂ ਇਸ ਦੀ ਇਹਦੀ ਫਿਕਰ ਨਾ ਕਰਿਓ, ਠੀਕ ਹੈ।
ਹਾਂ
ਇਹ ਤਾਂ ਮੈਂ ਮਨਿੰਦਰ ਨੂੰ ਕਹਿਤਾ ਸੀ, ਮੈਂ ਕਿਹਾ ਵੀ ਜੇ ਮਨਿੰਦਰ ਨੇ ਇਹ ਹੂੰ ਹਾਂ ਹਾਂ, ਮੰਮੀ ਨੂੰ ਸਾਰਾ ਕੁਝ ਪਤਾ ਹੀ ਹੈ।
ਪੁੱਤ, ਇੱਕ ਗੱਲ ਮੈਂ ਤੇਰੇ ਨਾਲ ਐਂ ਕਰਦੀ ਐ ਵੀ ਤੇਰੀ ਮੰਮੀ ਨੂੰ ਦੱਸਿਆ ਪੈਸਿਆਂ ਦਾ? ਹਾਂ ਪੁੱਤ,
ਬਾਕੀ ਆਪਣੇ ਤਾਂ ਕੋਈ ਬਾਹਰ ਨਹੀਂ, ਮਾਤਾ ਨੂੰ ਸਾਰਾ ਸਾਰੀ ਗੱਲ ਦਾ ਪਤਾ।
ਨਹੀਂ, ਬਾਹਰ ਦੀ ਨਹੀਂ ਗੱਲ ਹੁੰਦੀ ਪੁੱਤ, ਦੇਖ ਘਰੇ ਰਹਿ ਕਰਨੀ ਜ਼ਰੂਰੀ ਹੈ।
ਹਾਂ।
ਦੇਖ ਇਹ ਅਸੀਂ ਕੋਈ ਆਏ ਨਹੀਂ ਵੀ ਮੋੜਾਂਗੇ ਪੈਸੇ, ਜੇ ਨਾ ਤੁਸੀਂ ਕੱਲ ਨੂੰ ਦੱਸਦੇ ਫਿਰ ਮਨ 'ਚ ਕੁਛ ਜਾਂਦਾ ਵੀ ਦੇਖ ਆਪਦੇ ਪੇਕਿਆਂ ਨੂੰ ਪੈਸੇ ਦਿੱਤੇ ਆ, ਮੈਨੂੰ ਪੁੱਛਿਆ ਨਹੀਂ, ਮੇਰੇ ਪੁੱਤ ਨੇ ਵੀ ਨਹੀਂ
ਹੂੰ। ਉਹ
ਹੋਰ ਬਾਈ,
ਪੁੱਛਿਆ।
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਆਪਣੇ ਘਰੇ।
ਹਾਂ
ਪਤਾ ਪਤਾ ਗੱਲ ਕੀ ਹੈ ਬਾਈ,
ਹਾਂ,
ਹਾਂ ਹਾਂ
ਕਲੇਸ਼ ਨਾ ਪੈ ਜੇ, ਮੈਂ ਤਾਂ ਇਹ ਕਹਿੰਦਾ ਵੀ ਕਲੇਸ਼ ਨਾ ਪਵੇ ਆਪਦੇ ਘਰੇ।
ਹਾਂਜੀ ਹਾਂਜੀ, ਨਹੀਂ ਨਹੀਂ, ਇਹੀ ਕਲੇਸ਼ ਕਲੂਸ ਨਹੀਂ ਪੈਂਦਾ। ਪਤਾ ਕੀ ਗੱਲ ਆ, ਇਹ ਤਾਂ ਕਹਿੰਦੀ ਸੀ ਜਿਹੜਾ ਆਪਣੇ ਗੋਲਡ ਪਿਆ ਗੋਲਡ ਤੇ ਲੋਨ ਕਰਾ ਲੈਂਦੇ ਆ।
ਹਾਂ।
ਹੁਣ ਜਿਹੜੀ ਇਹਦੀ ਤਨਖਾਹ ਉਹਦਾ ਆਪਾਂ ਗੱਡੀ ਲਈ ਹੈ, ਗੱਡੀ ਦੀ ਕਿਸ਼ਤ ਆ ਹਨਾ, ਵੀ
ਨਾ ਨਾ ਪੁੱਤ। ਹਾਂ ਹਾਂ ਹਾਂ
ਠੀਕ ਹੈ ਬਾਈ।
ਉਹ ਵੀ ਸੌ ਸਿਸਟਮ ਚੱਲਦਾ, ਘਰ ਦਾ ਖਰਚਾ ਵੀ ਚੱਲਦਾ।
ਹਾਂ ਹਾਂ
ਹੁਣ ਮੇਰੀ ਖੇਤੀ ਤੁਹਾਨੂੰ ਪਤਾ ਛੇ ਮਹੀਨਿਆਂ ਤੇ ਜਾ ਕੇ, ਹਾਂ ਹੁਣ ਅਪ੍ਰੈਲ 'ਚ ਫਸਲ ਆਊਗੀ, ਫਸਲ ਉਦੋਂ ਆੜ੍ਹਤੀਆ ਪੈਸੇ ਦਊਗਾ, ਉਦੋਂ ਫੜ ਕੇ ਪੈਸੇ ਆਪਾਂ ਅਸੀਂ ਆਹ ਲੋਨ ਕਰਾਇਆ ਹੁਣ ਇਹਦੀ ਤਨਖਾਹ ਤੇ ਸੈਲਰੀ ਤੇ
ਛੇ ਮਹੀਨਿਆਂ ਤੋਂ ਆਉਂਦੇ ਪੁੱਤ ਉਹ ਤਾਂ ਕਿ ਹਾਂ ਹਾਂ।
ਅੱਛਾ ਬਾਈ।
ਓਹੋ, ਇੰਨਾ ਉਹ ਕਰਿਆ, ਲੈ ਦੱਸ।
ਤੇ ਹਾਂ ਉਦੋਂ ਤਨਖਾਹ ਵਾਲੇ ਪੈਸੇ ਫੜ ਕੇ ਲੋਨ ਨੂੰ ਉਹਨੂੰ ਦੇ ਦਾਂਗੇ, ਭਾਈ ਤੁਸੀਂ ਜਦੋਂ ਮਰਜ਼ੀ ਮੋੜ ਦਿਓ।
ਬਾਈ ਬਾਈ ਕੋਈ ਨਾ, ਹੌਲੀ ਹੌਲੀ ਕਰਕੇ ਮੈਂ
ਨਹੀਂ ਪੁੱਤ, ਅਸੀਂ ਵੀ ਛੇਤੀ ਮੋੜਾਂਗੇ।
ਹਾਂ
ਹਾਂ ਹਾਂ
ਕੋਈ ਨਾ ਬਾਈ, ਹੌਲੀ ਹੌਲੀ ਕਰਕੇ ਮੋੜੂੰਗਾ ਜਦੋਂ ਬਸ ਚਾਰ ਕੁ ਪੈਸੇ ਬਣਨ ਲੱਗੇ।
ਨਹੀਂ ਨਹੀਂ ਨਹੀਂ, ਇੱਕੋ ਦਮ ਨਹੀਂ, ਤੂੰ ਮੇਰੀ ਗੱਲ ਸੁਣ, ਜਦੋਂ ਚਾਰ ਪੰਜ ਮਹੀਨੇ ਛੇ ਮਹੀਨੇ ਇਹ ਤੂੰ ਉਹਦਾ ਕੰਮ ਚਲਾ,
ਉਹਦੀ ਨਾ।
ਅੱਛਾ
ਜਿਹੜੇ ਪੈਸੇ ਆਉਂਦੇ ਆ ਉਹੀ ਕੰਮ ਤੇ ਦੁਬਾਰੇ ਫੇਰ ਲਾ।
ਹਾਂ
ਠੀਕ ਹੈ,
ਐ ਨਹੀਂ ਤੂੰ ਲਾਉਣ ਲੱਗ ਜੇ, ਬਾਅਦ 'ਚ ਤੇਰੇ ਕੋਲੇ ਪੱਲੇ ਕੁਛ ਰਹੇ ਨਾ, ਠੀਕ ਹੈ? ਬਾਅਦ ਚ ਆਏ ਤੈਨੂੰ ਆਪ ਨੂੰ ਲੱਗੂਗਾ ਯਾਰ ਕੰਮ ਤਾਂ ਕਰੀ ਜਾਂਦੇ ਆ, ਬਚਦਾ ਹੈ ਨਹੀਂ।
ਹਾਂ, ਬਚਦਾ ਹੈ ਨਹੀਂ।
ਕਹਿੰਦਾ ਛੇ ਸੱਤ ਮਹੀਨੇ ਤੂੰ ਪੈਸੇ ਦਾ ਲਾਲਚ ਪਾ।
ਠੀਕ ਹੈ ਬਾਈ, ਠੀਕ ਹੈ।
ਹਾਂ ਫੇਰ ਦੇਖਦੇ ਹਾਂ ਆਪਾਂ ਕੀ ਬਣਦਾ ਹਨਾ।
ਚੰਗਾ
ਚੱਲ ਕੋਈ
ਹਾਂ
ਚੰਗਾ ਬਾਈ।
ਲੈ ਪੁੱਤ, ਚਾਹ ਕਰ ਲਈ ਤਾਂ ਅੰਦਰ ਹੀ ਆ ਜਾ, ਇੱਥੇ ਬਹਿ ਜਾਨੇ।
ਹਾਂ ਨਾਲੇ ਕਰਦੇ ਆਪਦੇ ਲਿਹਾਜੀ ਨੂੰ ਫੋਨ ਕੇ ਆ ਜਾ ਵੀ ਆਪਾਂ ਪੈਸੇ ਪੂਸੇ ਆ ਗਏ ਆਪਣੇ ਕੋਲੇ, ਠੀਕ ਹੈ?
ਚੱਲ। ਹਾਂ, ਉਹਨੂੰ ਬੁਲਾ ਹੀ ਲੈ।
ਤੇ ਛੇਤੀ ਦਿਨ ਨਾ ਬੁੱਧਵਾਰ ਨੂੰ ਕੰਮ ਸਟਾਰਟ ਕਰਨਾ।
ਹਾਂ, ਨਾਲੇ ਮਾੜੀ ਜੀ ਇਹਨਾਂ ਦੇ ਸਾਹਮਣੇ ਗੱਲ ਹੋ ਜੂਗੀ, ਚੱਲ ਚਾਹੇ ਉਹ।
ਮਾਂ ਫਿਰ ਹੁਣ ਤਾਂ ਇੱਥੇ ਡਾਟਾ ਬਾਈ ਵੀ ਕਾਹਨੂੰ ਹੁਣ ਜਾਰੀ ਦੋਸਤੀ ਐਵੇਂ
ਨਹੀਂ ਨਹੀਂ ਨਹੀਂ, ਆਪਾਂ ਨੂੰ ਬੁੱਧ ਕੰਮ ਸ਼ੁੱਧ, ਠੀਕ ਹੈ?
ਚੰਗਾ।
ਬੁੱਧਵਾਰ ਨੂੰ ਕੰਮ ਸਟਾਰਟ ਕਰਨਾ। ਜਾ ਕੇ ਤੁਸੀਂ ਆਹ ਚੱਕ ਪੈਸੇ, ਚਾਹੇ ਆਪਦੇ ਖਾਤੇ 'ਚ ਜਮ੍ਹਾਂ ਕਰਾ ਲਾ, ਚਾਹੇ ਉਹ ਮੁੰਡੇ ਨੂੰ ਫੜਾ ਦੇ ਭਾਈ,
ਲੈ ਪੁੱਤ ਫੜ।
ਬਸ।
ਹੈਂ, ਸਿੱਧੀ ਜੀ ਗੱਲ ਆ।
ਕੋਈ ਨਾ ਬਾਈ।
ਮੁੰਡੇ ਨੂੰ ਮੈਂ, ਹਾਂ ਚੱਲ ਗੱਲ ਕਰ ਲੂਗਾ।
ਬਾਈ ਅਸੀਂ ਤਾਂ ਹੁਣ ਜੋ ਵੀ ਖਰਚਾ ਹੋਊ ਲਿਖਿਆ ਕਰਾਂਗੇ ਵੀ ਬਾਈ, ਜਿੰਨੇ ਦੇ ਦਸ ਲੱਗਣ, ਵੀਹ ਲੱਗਣ, ਸਾਰਾ ਅੱਧਾ ਅੱਧਾ ਖਰਚਾ।
ਬਸ ਹਾਂ
ਚੱਲ ਹਾਂ।
ਹਾਂ ਹਾਂ ਇੱਕ ਡੈਰੀ ਲਾ ਲਈ।
ਆ ਗਏ, ਆ ਜਾਓ ਬਾਈ। ਹਾਂ ਬਾਈ, ਸਾਰਾ ਕੁਛ ਹਿਸਾਬ ਕਿਤਾਬ ਨਾਲ।
ਹਾਂ ਬਾ ਮੈਨੂੰ ਤਾਂ ਇੱਥੇ ਹੀ ਲਿਆ ਦਿਓ ਚਾਹ।
ਚੱਲ ਆ ਜਾ ਪੁੱਤ, ਅੰਦਰ ਆ ਜਾ, ਚਾਹ ਪੀ ਲੈ।
ਬਾਈ ਆ ਜਾਓ ਉੱਥੇ ਫਿਰ।
ਨਾ ਬਸ ਬਸ ਬੈਠੋ।
ਚਲ ਉਰੀ ਲਿਆ ਦੋ ਸਾਨੂੰ ਤਾਂ ਬਾਈ।
ਚੱਲ ਬਹਿ ਜਾ ਫਿਰ ਤੁਸੀਂ ਇੱਥੇ।
ਆ ਸਾਹਮਣੇ ਦੀ ਮਾਂ ਭਜਿੰਦਰ, ਮੈਂ ਬੈਠ ਜਾਣਾ ਬਾਈ ਕੋਲ।
ਲੈ ਪੁੱਤ,
ਬਣੀ ਗੱਲ ਕੋਈ?
ਬਣ ਗਈ ਗੱਲ, ਮੇਰੇ ਕੋਲ ਤਾਂ ਦੋ ਲੱਖ ਰੁਪਇਆ ਹੋ ਗਿਆ, ਤੇਰੀ ਬਣ ਗਈ ਗੱਲ?
ਹਾਂ ਬਾਈ, ਜੇ ਤੇਰੀ ਬਣ ਗਈ ਮੇਰੀ ਬਣ ਗਈ ਬਸ ਫਿਰ।
ਬਸ ਫਿਰ ਆਪਾਂ ਐਂ ਕਰਾਂਗੇ, ਮੰਨ ਕੇ ਚੱਲ ਫਲੈਕਸ ਤਿਆਰ ਕਰਾ ਲਾਂਗੇ।
ਤਾਈ ਤਾਈ ਤਾਂ ਮੈਂ ਤੈਨੂੰ ਘਰੇ ਬੁਲਾਇਆ ਸੀਗਾ ਵੀ ਚੱਲ ਮੈਂ ਨਾਲੇ ਮੇਰੀ ਮਾਂ ਮਿਲ ਜੂਗੀ ਬਾਈ ਯਾਰ।
ਹਾਂ ਹਾਂ। ਅੱਛਾ ਅੱਛਾ, ਠੀਕ ਹੈ।
ਹਾਂ
ਉਹ ਤਾਂ ਠੀਕ ਹੈ, ਮੇਰੇ ਕੋਲ ਤਾਂ ਤਿਆਰ ਹੀ ਹੈ, ਮੇਰੇ ਕੋਲ ਤਾਂ ਦੋ ਲੱਖ ਰੁਪਇਆ ਰੈਡੀ ਆ। ਤੂੰ ਦੇਖ।
ਬਸ ਫਿਰ ਬਾਈ ਮੇਰੇ ਲਈ ਵੀ ਤਿਆਰੀ ਹੈ।
ਹਾਂ ਹਾਂ, ਮੈਂ ਤਾਂ ਆਖਿਆ ਮੈਂ ਹੁਣ ਫਲੈਕਸ ਤਿਆਰ ਕਰਾ ਲਾਂਗੇ ਫਿਰ ਆਪਾਂ।
ਮੇਰੇ ਨਾਲੇ ਫਲੈਕਸ ਕਰਾਉਣ ਦੀ ਲੋੜ ਨਹੀਂ ਗੀ।
ਹਾਂ, ਕਿਵੇਂ?
ਉਹ ਸਾਡੇ ਵਾਲੇ ਪ੍ਰਾਹੁਣਾ ਕਹਿੰਦਾ ਸੀਗਾ, ਉਹ ਕਹਿੰਦਾ ਮੇਰੀ ਜਾਣ ਪਛਾਣ ਚ ਆ।
ਅੱਛਾ ਅੱਛਾ।
ਲੈ ਪੁੱਤ ਚਾਹ ਪੀ ਲੈ।
ਅੱਛਾ ਅੱਛਾ।
ਲੈ ਚਾਹ ਪੀ ਲੈ।
ਲੈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਪੀ ਲੈ ਕੋਈ ਨਾ।
ਮਾਂ ਮੈਂ ਤਾਂ ਪੀਣੀ ਨਹੀਂ ਸੀਗੀ। ਲੈ ਬਹਿ ਜਾ ਮਾਂ।
ਕੋਈ ਨਾ ਕੋਈ ਨਾ, ਬੈਠ ਜਾਂਦੇ।
ਮਾਂ ਫਿਰ ਇਹਨੂੰ ਮੈਂ ਘਰੇ ਹੀ ਲਿਆਇਆ ਕਰ।
ਹਾਂ ਚੱਲ ਵਧੀਆ ਪੁੱਤ।
ਮੈਂ ਚੱਲ ਗੱਲ ਕਰੀ ਯਾਰ, ਫਿਰ ਵੀ ਗੱਲ ਕਰੀ ਠੀਕ ਰਹਿੰਦੀ ਹੈ ਸਾਹਮਣੇ।
ਤੇ ਉਹ ਹੋ ਗਿਆ ਇੰਤਜ਼ਾਮ ਪੁੱਤ ਤੇਰੇ ਕੋਲ ਪੈਸਿਆਂ ਦਾ?
ਹਾਂਜੀ ਹਾਂਜੀ, ਮੇਰੇ ਕੋਲ ਤਾਂ ਦੋ ਲੱਖ ਰੁਪਏ ਦਾ ਇੰਤਜ਼ਾਮ ਹੋ ਗਿਆ। ਮੈਂ ਤਾਂ ਇਹਨੂੰ ਬਾਈ ਨੂੰ ਪੁੱਛਦਾ ਸੀਗਾ, ਕੁਲਦੀਪ ਨੂੰ, ਮੈਂ ਕਿਹਾ ਵੀ ਤੇਰੇ ਕੋਲ ਹੋ ਗਿਆ?
ਹਾਂ, ਕੋਈ ਨਾ, ਪੈਸਿਆਂ ਦਾ ਤਾਂ ਇੰਤਜ਼ਾਮ ਹੋ ਗਿਆ ਪੁੱਤ। ਤੇ ਮੈਂ ਕਹਿੰਦੀ ਜਿਹੜੀ ਤੁਸੀਂ ਗੱਡੀ ਗੁੱਡੀ ਲਾਉਣੀ ਹੈ, ਛੋਟਾ ਹਾਥੀ ਹੈ ਕਹਿੰਦੇ ਸੀ, ਉਹ ਵੇਖ ਰੱਖਿਆ ਸਾਰਾ ਕੁਝ?
ਹਾਂਜੀ ਹਾਂਜੀ।
ਹਾਂ ਸਾਰਾ।
ਹਾਂਜੀ ਹਾਂਜੀ, ਉਹ ਤਾਂ ਸਾਰਾ ਕੁਝ ਰੈਡੀ ਹੈ ਜੀ, ਬਸ ਫਲੈਕਸ ਲਵਾਉਣੀ ਸੀ। ਇਹ ਕਹਿੰਦਾ ਵੀ ਆਪਣਾ ਰਿਸ਼ਤੇਦਾਰ ਹੈਗਾ, ਉਹ ਲਾਊਗਾ।
ਉਹ ਕਹਿ ਗਿਆ ਪ੍ਰਾਹੁਣਾ ਸਾਨੂੰ, ਤੇ ਉਹਦਾ ਯਾਰ ਦੋਸਤ ਹੈਗਾ, ਉਹ ਪੈਸੇ ਵੀ ਨਹੀਂ ਲੈਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਚਲੋ ਵਧੀਆ ਤਾਂ।
ਫਿਰ ਆਪਾਂ ਹੋਰ ਕੀ ਭਾਲਦੇ ਆਂ?
ਹਾਂਜੀ, ਇਹ ਤਾਂ ਲੋਟ ਹੈ ਜੀ, ਬਹੁਤ ਵਧੀਆ ਕੰਮ।
ਨਾਲੇ ਬਾਈ ਮੈਂ ਤਾਂ ਹੀ ਕਿਹਾ ਹੈਗਾ, ਨਾਲੇ ਆਪਣੀ ਐਡ ਕਰਵਾ ਲੂਗਾ।
ਹਾਂ
ਤੈਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਬਾਈ, ਜੇ ਸੋਸ਼ਲ ਮੀਡੀਆ ਦੇ ਹਿਸਾਬ ਨਾਲ ਆਪਾਂ ਉਹੀ ਦਿਨਾਂ 'ਚ ਸਟਾਰ ਬਣ ਜਾਂਗੇ।
ਹਾਂ, ਇਹ ਵੀ ਲੋਟ ਆ। ਹਾਂ ਹਾਂ,
ਚੱਲ ਕੋਈ ਨਾ, ਉਹ ਤਾਂ ਤੁਹਾਨੂੰ ਪਤਾ ਹੈ ਜਿਹੜਾ ਕੁਝ ਕਰਵਾ ਲਿਓ।
ਸਹੀ ਗੱਲ ਹੈ।
ਤੇ ਇੱਕ ਗੱਲ ਮੈਂ ਹੋਰ ਕਹਿੰਦੀ ਹਾਂ ਪੁੱਤ, ਤੁਸੀਂ ਦੇਖ ਧਾਰੇ ਸੁਧਾਰੇ ਚੱਕ ਕੇ ਹੁਣ ਕੰਮ ਚਲਾਉਂਗੇ, ਪਰ ਆਪ ਦਾ ਕਰੋ ਧਿਆਨ ਨਾਲ ਕੰਮ, ਬਹੁਤ ਸਮਝਦਾਰੀ ਨਾਲ।
ਹਾਂ ਹਾਂ। ਹਾਂਜੀ ਹਾਂਜੀ। ਨਾ ਨਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਓਕੇ ਜੀ, ਕੋਈ ਗੱਲ ਨਹੀਂ, ਆਪਾਂ ਪੂਰਾ ਧਿਆਨ ਰੱਖਾਂਗੇ।
ਮਾਂ ਇਹ ਤਾਂ ਇਹ ਤਾਂ ਵਿਚਾਰਾ ਇਹੋ ਜਿਹਾ ਬੰਦਾ ਹੀ ਨਹੀਂ ਬੇਈਮਾਨੀ
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਨਹੀਂ ਬੇਈਮਾਨੀ ਨਹੀਂ ਕਹਿੰਦੀ ਪੁੱਤ, ਵੀ ਆਏ ਆ ਵੀ ਉਹਨੂੰ ਉਧਾਰ ਖਵਾ ਤੇ ਐਂ ਖਵਾ ਤੇ ਚੱਲ ਫੇਰ ਆ ਜਾਣਗੇ।
ਵਾਲਾ ਇਹਨੂੰ ਵੀ ਪਤਾ। ਹਾਂ ਚਲੋ ਮੈਂ ਫਿਰ ਵੀ ਗੱਲ ਹਾਂ। ਨਾ ਨਾ
ਪੁੱਤ, ਨਵਾਂ ਨਵਾਂ ਕੰਮ ਚਲਾਉਂਗੇ ਤੁਸੀਂ।
ਹਾਂਜੀ ਹਾਂਜੀ, ਧਾਰ ਧਾਰ ਵਾਲਾ ਤਾਂ ਮਾੜਾ ਮੋਟਾ ਤਾਂ ਪਿਆ ਬਾਹਲਾ ਆਪਾਂ ਰੱਖਦੇ ਨਹੀਂ ਜੀ, ਮਾੜਾ
ਬਾਈ ਦੇ ਗੱਲ ਸੁਣ
ਤਾਂ ਹੀ ਕਹਿੰਦੀ ਵੀ ਚੱਲ ਐਂ ਮਾੜਾ ਮੋਟਾ ਤਾਂ ਕੋਈ, ਹਾਂ।
ਮੇਨ ਮੇਨ ਬੰਦਾ ਇੱਕ ਅੱਧਾ ਹੋ ਜਾਂਦਾ, ਬਾਹਲਾ ਨਹੀਂ ਰੱਖਦੇ ਜੀ ਆਪਾਂ ਤਾਂ।
ਬਾਈ ਲੋੜ ਜਿਹੜਾ ਮੇਨ ਰਿਸ਼ਤੇਦਾਰ ਚੱਲ ਹੁੰਦਾ ਬਾਈ, ਕਦੇ ਕਦਾਰ ਕਿਹਾ ਜਾਂਦਾ, ਸਿੱਧੀ ਜੀ ਗੱਲ ਹੈ, ਚਾਹੇ ਤੇਰਾ ਹੋ ਚਾਹੇ ਮੇਰਾ ਹੋਵੇ, ਠੀਕ ਹੈ।
ਹਾਂ ਹਾਂ ਹਾਂ, ਕਿਹਾ ਜਾਂਦਾ, ਹਾਂ ਹਾਂ।
ਜਿਹੜਾ ਆਪਣਾ ਘਰ ਯਾਰ ਦੋਸਤ ਹੈ ਬਾਈ, ਇਹਦਾ ਹੁਣ ਤੁਹਾਨੂੰ ਪਤਾ ਪਰਹੇਜ਼ ਕਰਨਾ ਪਊਗਾ ਸਿੱਧੀ ਜਿਹੀ ਗੱਲ ਹੈ।
ਹਾਂ ਬਾਈ, ਉਹ ਤਾਂ ਕਰਨਾ ਹੀ ਪਊਗਾ, ਉਹ ਤਾਂ ਆਪਾਂ ਨੂੰ ਵੀ ਪਤਾ ਗਾ ਨਾ, ਰਿਸ਼ਤੇਦਾਰਾਂ ਦਾ ਮਾੜਾ ਮੋਟਾ ਚੱਲ ਜਾਂਦਾ।
ਤੈਨੂੰ ਕਿਉਂ ਬਾਈ? ਹੁਣ ਬਾਈ ਕਿਤੇ ਤੀ- ਤੀਜੇ ਦਿਨ ਕਿਤੇ ਤੇਰੇ ਆ ਜਾਇਆ ਕਰਨ ਉਹੀ ਉਹੀ ਤਾਂ ਤੈਨੂੰ ਪਤਾ ਯਾਰ ਦੋਸਤ ਕਦੇ ਆ ਕੇ ਨਹੀਂ ਖੜੇ ਬਾਈ ਆਪਣੇ ਦੁੱਖ।
ਹਾਂ। ਨਹੀਂ ਨਹੀਂ, ਆਪਾਂ ਤਾਂ ਇਹੋ ਜਿਹੀ ਲਿਹਾਜ਼ ਨਹੀਂ ਰੱਖਦੇ ਯਾਰ ਕਿਸੇ ਨਾਲ, ਕਿਸੇ ਨਾਲ
ਹਨਾ।
ਆਏ
ਮੈਂ ਵੀ
ਨਹੀਂ ਰੱਖਦੇ।
ਆ ਪੁੱਤ, ਕਰਜ਼ਾ ਚੱਕਿਆ ਇਹ
ਹਾਂ।
ਹਾਂ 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 ਹਾਂ,
ਲਾਹੋਂਗੇ ਵੀ ਹੈਂ।
ਹੁਣ ਬਾਈ
ਲਾਹਾਂਗੇ ਵੀ, ਉਹੀ ਤਾਂ ਗੱਲ ਹੈ ਜੀ, ਮੈਨੂੰ ਤਾਂ ਆਪ ਨੂੰ ਬਹੁਤ ਟੈਨਸ਼ਨ ਆ ਨਾ।
ਹੁਣ ਬਾਈ ਮੈਂ ਵੀ ਤੈਨੂੰ ਪਤਾ ਦੋ ਲੱਖ ਰੁਪਏ ਕਿਸੇ ਤੋਂ ਫੜਿਆ ਯਾਰ, ਸਿੱਧੀ ਜਿਹੀ ਗੱਲ ਆ ਨਾ।
ਹਾਂ ਹਾਂ, ਤੈਨੂੰ ਹਾਂ ਤੈਨੂੰ ਵੀ ਪਤਾ, ਮੈਂ ਤਾਂ ਆਪ ਫੜ ਕੇ ਲਿਆ ਭਰਾਵਾ, ਦੋ ਲੱਖ ਰੁਪਈਆ ਫੜ ਕੇ ਰਿਸ਼ਤੇਦਾਰਾਂ ਤੋਂ ਕਰਿਆ ਗਾ ਹਨਾ।
ਚੱਲ ਕੋਈ ਨਾ ਪੁੱਤ।
ਕੰਮ ਤਾਂ ਚੱਲ ਪਊ ਆਪਣਾ।
ਕੰਮ ਬਹੁਤ ਵਧੀਆ ਚੱਲੂਗਾ ਯਾਰ, ਕੰਮ ਤਾਂ ਮੇਰੇ ਲਿਹਾਜੀ ਹੈਗੇ ਜਿਹੜੇ ਜੱਸੀ ਚੌਂਕ ਵਾਲੇ, ਬਹੁਤ ਵਧੀਆ ਕੰਮ ਚੱਲਦਾ ਬ੍ਰਦਰ ਫੂਡਸ ਵਾਲੇ, ਬਹੁਤ ਵਧੀਆ ਕੰਮ ਹੈਗਾ ਉਹਨਾਂ ਦਾ।
ਅੱਛਾ ਅੱਛਾ ਅੱਛਾ।
ਹਾਂ ਹਾਂ।
ਅਸੀਂ ਵੀ ਨਾ ਇਹੀ ਸੋਚ ਲਿਆ ਕਿ ਸਾਡਾ ਪ੍ਰਾਹੁਣਾ ਵੀ ਇਹੀ ਨਾਮ ਕਹਿੰਦਾ ਗਾ। ਆਪਾਂ ਬਰਾਦਰ ਆਪਾਂ ਹਾਂ, ਉਹ ਤਾਂ ਨਾਲੇ ਉਹ ਤਾਂ ਹੋਰ ਪਾਸੇ ਰਹਿੰਦੇ ਨੇ, ਬ੍ਰਦਰ ਫੂਡ ਐਂ ਕੀ ਹੁੰਦਾ।
ਨਾਮ ਦੇਖ ਲਓ, ਉਹੀ ਰੱਖ ਲਾਂਗੇ ਫਿਰ। ਹਾਂ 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 ਹਾਂ, ਉਹ ਤਾਂ ਮੰਨ ਕੇ ਚੱਲ ਪਰਾਂ ਰਹਿੰਦੇ, ਜੱਸੀ ਚੌਂਕ 'ਚ ਰਹਿੰਦੇ, ਆਪਾਂ ਬਠਿੰਡੇ ਚੌਂਕ 'ਚ ਲਵਾਂਗਾ ਹਨਾ।
ਚੱਲ ਪੁੱਤ, ਦੇਖ ਕੇ ਇਹੋ ਜਿਹੀ ਥਾਂ, ਨਾਲੇ ਗੱਲ ਆਏ ਆ, ਉਹ ਕੰਮ ਨਾ ਕਰਿਓ ਜਿਹੜਾ ਅਗਲੇ ਨੂੰ ਕਿਸੇ ਗੱਲ ਦਾ ਇਤਰਾਜ਼ ਹੋਵੇ, ਠੀਕ ਹੈ?
ਹਾਂ ਹਾਂ। ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਉਹਨਾਂ ਨਾਲ ਰਾਏ ਕਰ ਲੂੰਗਾ ਮੈਂ, ਉਹਨੂੰ ਪੁੱਛ ਲੂੰਗਾ ਭਾਈ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ, ਫਿਰ ਆਪਾਂ ਗਾਹਾਂ ਰੱਖ ਲਾਂਗੇ।
ਹਾਂ ਹਾਂ
ਆਪਾਂ ਤਾਂ ਯਾਰ ਬਠਿੰਡੇ ਰੱਖਣਾ ਗਾ, ਉਹਨਾਂ ਨੇ ਜੱਸੀ ਹੈਗਾ ਹਨਾ, ਇਹ ਚੱਕਰ ਹੈਗਾ।
ਹਾਂ, ਤਾਂ ਕਹਿੰਦੀ ਆ ਪੁੱਤ।
ਅੱਛਾ, ਉਹ ਜਾਣ ਪਛਾਣ ਚ ਨੇ ਤੁਹਾਡੇ।
ਹਾਂ ਹਾਂ, ਉਹ ਜਾਣ ਪਛਾਣ 'ਚ ਨੇ ਮੇਰੇ ਲਿਹਾਜੀ ਨੇ, ਖਾਸ ਨੇ। ਹਾਂ ਹਾਂ।
ਠੀਕ ਆ, ਮੰਨ ਲਓ ਉਹਨਾਂ ਵਾਲੀ ਰੇਹੜੀ ਚੱਕ ਲਈ ਭਾਵੇਂ ਜਿਵੇਂ ਮਰਜ਼ੀ ਕਰ ਲਈ ਆਪਾਂ।
ਨਾ ਨਾ, ਕੋਈ ਗੱਲ ਨਹੀਂ, ਹਾਂ ਹਾਂ, ਉਹ ਤਾਂ ਕੋਈ ਚੱਕਰ ਨਹੀਂ, ਹਾਂ।
ਚੱਲ ਕੋਈ ਨਾ ਪੁੱਤ।
ਬਸ ਠੀਕ ਹੈ, ਕਿਉਂ ਮੈਂ ਹੁਣ ਤਾਂ ਤੈਨੂੰ ਤਸੱਲੀ ਹੋ ਗਈ।
ਚੱਲ ਆ ਤਾਂ ਤਸੱਲੀ ਗਈ, ਕੋਈ ਨਾ, ਇਹ ਤੇ ਵੀ ਤਸੱਲੀ ਸੀ ਮੁੰਡੇ ਤੇ। ਚੱਲ ਫਿਰ ਵੀ ਪੁੱਤ ਗੱਲ ਕਰਨੀ ਜ਼ਰੂਰੀ ਹੁੰਦੀ ਹੈ।
ਹਾਂਜੀ, ਗੱਲ ਕਰਨੀ ਬਹੁਤ ਜ਼ਰੂਰੀ ਹੈ ਬਾਈ, ਜ਼ਰੂਰੀ ਹੈ।
ਹੈਂ, ਸਮਝਾਉਣਾ ਮਾਂ ਪਿਓ ਦਾ ਫਰਜ਼ ਹੁੰਦਾ ਸਮਝਾਉਣ ਦਾ। ਤੇ ਆਪਦਾ ਧਿਆਨ ਨਾਲ ਹੁਣ ਤੁਸੀਂ ਵਗ ਜਿਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਆਪਦਾ ਜਿਹੜਾ ਸਮਾਨ ਸੱਲਾ ਦੇਖਣਾ ਹੈ, ਗੱਡੀ ਗੁੱਡੀ ਦੇਖਣੀ ਹੈ, ਦੇਖ ਕੇ ਇੱਕ ਦੋ ਦਿਨਾਂ 'ਚ ਹੀ ਆਪਦਾ ਸਾਰਾ ਕੰਮ ਕਰਕੇ ਕੰਪਲੀਟ, ਚੱਲ ਫਿਰ ਤੁਸੀਂ ਆਪਦਾ ਲੈ ਕੇ ਪ੍ਰਮਾਤਮਾ ਦਾ ਨਾਂ ਕੰਮ ਚਲਾ ਲਿਓ।
ਹਾਂ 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 ਹਾਂ, ਆਪਾਂ ਫਲੈਕਸ ਫਲੂਕਸ ਵਾਲਿਆਂ ਤੂੰ ਉਹਦੇ ਨਾਲ ਬਸ ਗੱਲ ਕਰ ਲਈ ਤੇ ਗੱਡੀ ਆਪਾਂ ਕੱਲ੍ਹ ਨੂੰ ਲਿਆਵਾਂਗੇ ਜਾਂ ਪਰਸੋਂ ਲਿਆਵਾਂਗੇ, ਠੀਕ ਹੈ।
ਹਾਂ। ਬਸ ਠੀਕ।
ਹਾਂ, ਉਹ ਲੈ ਆਇਓ।
ਹਾਂ, ਆਪਾਂ ਬਸ ਕੰਮ ਸਟਾਰਟ ਕਰ ਲਾਂਗੇ।
ਐ ਤਾਂ ਹੁਣ ਦਸ ਪੰਦਰਾਂ ਦਿਨ ਤਾਂ ਪੁੱਤ ਲੱਗਣਗੇ ਤੁਹਾਨੂੰ, ਠੀਕ ਹੈ?
ਹਾਂ, ਐ ਤਾਂ ਲੱਗ ਹੀ ਜਾਣਗੇ ਮੁੜ ਕੇ ਵੀ ਤਿਆਰ ਤਾਂ ਕਰਾਉਣੀ ਪਊ ਨਾ ਗੱਡੀ ਗੁੱਡੀ ਤਿਆਰ ਕਰਾਉਣੀ ਪਊ।
ਹਾਂ, ਤਾਂ ਹੀ ਕਹਿੰਦੇ ਵੀ ਤਿਆਰ ਕਰਾਉਂਗੇ, ਸਮਾਨ ਇਕੱਠਾ ਕਰੋਗੇ ਤੇ।
ਹਾਂਜੀ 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 ਹਾਂਜੀ।
ਨੇਪਾਲੀ ਵੀ ਲੱਭ ਰੱਖਿਆ ਸਾਹਿਬ ਇਹਨੇ ਵਿਚਾਰਾ।
ਹਾਂ ਹਾਂ, ਨੇਪਾਲੀ ਲੱਭ ਰੱਖਿਆ ਜੀ, ਨੇਪਾਲੀ ਮੰਨ ਕੇ ਚੱਲ ਅ, ਨੇਪਾਲੀ ਕੋਲੇ ਆਪਾਂ ਜਾਈ ਆਵਾਂ, ਉਹਨੂੰ ਲਿਆਵਾਂਗੇ ਜਾ ਕੇ
ਨੇਪਾਲੀ ਨੂੰ ਮੈਂ
ਚਲ ਹਾਂ ਇੱਕ ਮਿੰਟ।
ਹਨਾ।
ਤੈਨੂੰ ਐਂ ਕਹਿੰਦੀ ਆ ਪੁੱਤ, ਸਾਡੇ ਪ੍ਰਾਹੁਣੇ ਨੇ ਵੀ ਇਹੀ ਗੱਲ ਕਹੀ ਸੀ ਵੀ ਪਹਿਲਾਂ ਕਿਤੇ ਇਹ ਨਾ ਹੋਵੇ ਵੀ ਐਡਾ ਵੱਡਾ ਮੂੰਹ ਟੱਡ ਲੈ ਵੀ ਮੈਂ ਤਾਂ ਪੰਦਰਾਂ
ਹਾਂ ਹਾਂ।
ਨਾ ਨਾ, ਨੌ ਹਜ਼ਾਰ ਰੁਪਏ ਦੀ ਗੱਲ ਹੋਈ ਆ, ਪੁੱਛ ਲੈ ਬਾਈ।
ਹਜ਼ਾਰ ਲਊਂਗਾ।
ਨਹੀਂ ਨਹੀਂ, ਨੌ ਕੁ ਹਜ਼ਾਰ ਰੁਪਈਏ 'ਚ ਹੀ ਗੱਲ ਕਰੀਏ ਜੀ ਆਪਾਂ।
ਫੇਰ ਠੀਕ ਹੈ।
ਵੱਧ
ਹਾਂਜੀ ਹਾਂਜੀ ਹਾਂਜੀ।
ਹਾਂ,
ਤੋਂ ਵੱਧ ਹਜ਼ਾਰ ਰੁਪਏ ਹੋਰ ਵੱਧ ਦੇ ਦੇ, ਦਸ ਤੋਂ ਵੱਧ ਨਹੀਂ
ਹਾਂ
ਚੱਲ ਕੋਈ ਨਾ, ਦਸ ਦੇ ਦਿਓ, ਚੱਲ
ਦਿੰਦੇ।
ਹਾਂ ਹਾਂ
ਹਾਂ, ਨੌ ਪਹਿਲਾਂ ਨੌ ਹਜ਼ਾਰ ਹੀ ਕਰਾਂਗੇ ਬਾਈ।
ਕੋਈ ਨਾ ਵੀ।
ਹਾਂ ਹਾਂ।
ਪਹਿਲਾਂ ਨਵਾਂ ਹੀ ਕਿਹੋ ਵੀ ਅਸੀਂ ਚਲਾਉਣਾ ਕੰਮ ਨਵਾਂ ਨਵਾਂ, ਸਾਡਾ ਕੰਮ ਚੱਲ ਗਿਆ, ਕੋਈ ਨਾ ਤੈਨੂੰ ਦੇ ਦਾਂਗੇ, ਤਨਖਾਹ ਹੀ ਦੇਣੀ ਹੈ ਅਸੀਂ ਤਾਂ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਉਹ ਮੁੰਡਾ ਨਹੀਂ ਸੀਗੇ ਜਿਹੜੇ, ਉਹਨਾਂ ਕੋਲ ਵੀ ਇੱਕ ਨੇਪਾਲੀ ਆ ਨਾ, ਉਹਦਾ ਭਰਾ ਹੀ ਆ ਬਸ ਉਹ।
ਫਿਰ ਤਾਂ ਵਧੀਆ ਚੱਲ।
ਹਾਂ ਹਾਂ, ਤਾਂ ਕਰਕੇ ਹਾਂ ਆਪਾਂ ਨੂੰ ਮਾੜੇ ਭਾਅ 'ਚ ਮਿਲ ਲੋਟ ਆ ਜੂਗਾ ਕੰਮ ਹਨਾ।
ਹਾਂ, ਫਿਰ ਤਾਂ ਚੱਲ ਅਗਲਾ ਭਰਾ ਰਹਿੰਦਾ ਕੋਲੇ, ਚੱਲ। ਹਾਂ,
ਨਾ ਨਾ, ਸਹੀ ਕੀਤਾ
ਹਾਂ
ਠੀਕ ਹੈ।
ਬਾਈ।
ਹਾਂ, ਬਣਾਉਂਦਾ ਕਰਦਾ ਵੀ ਉਹ ਕਹਿੰਦਾ ਵੀ ਵਧੀਆ ਬਣਾਉਂਦਾ ਕਰਦਾ ਰਿਹਾ ਪਹਿਲਾਂ ਲੱਗਿਆ ਹੋਇਆ ਸੀ ਉਹ ਹਾਂਜੀ।
ਪੁੱਤ ਮੇਰੀ ਗੱਲ ਸੁਣ, ਇਹ ਆਪਣੇ ਪੰਜਾਬੀਆਂ ਨੂੰ ਤਾਂ ਕਾਸੇ ਲੱਖਣ ਨਹੀਂ, ਕਾਸੇ ਮੁੰਡਿਆਂ ਨੂੰ।
ਹਾਂ ਹਾਂ। ਹੈ ਹੀ ਨਹੀਂ ਗਾ ਜੀ, ਇਹ ਤਾਂ ਗੱਲ ਹੈਗੀ ਹੈ, ਸਾਰੀ ਗੱਲ ਦਾ ਪਤਾ ਜੀ।
ਇਹਨਾਂ ਲੋਕਾਂ ਨੂੰ ਸਾਰੇ ਗੱਲ ਦਾ ਪਤਾ ਦੇਖ, ਜਿਹੜੀਆਂ ਦੇਖ ਕੀ ਫੈਕਟਰੀਆਂ ਬਣਾਉਂਦੇ, ਕੀ ਉਹ ਕਾਰਖਾਨੇ, ਕੀ ਸਾਰੇ ਉਧਰਲੇ ਮੁੰਡੇ ਹੁੰਦੇ ਆ ਜਿਹੜੇ ਉਧਰੋਂ ਇਹ ਬਣਾਉਂਦੇ ਆ ਕੰਮ ਸਿੱਖੇ ਹੋਏ ਨੇ।
ਹੂੰ ਹੂੰ। ਹਾਂਜੀ ਹਾਂਜੀ, ਬਾਕੀ ਇੱਕ ਗੱਲ ਹੋਰ ਆ ਨਾ, ਇਹੀ ਚੀਜ਼ ਦਾ ਹੁਣ ਚੱਲੀ ਜਾਂਦਾ ਜੀ, ਬਰਗਰ ਬੁਰਗਰ ਇਹੀ ਵੱਧ ਚੀਜ਼ਾਂ ਖਾਂਦੇ ਨੇ ਹਨਾ।
ਹਾਂ ਹਾਂ ਪੁੱਤ।
ਹਾਂ, ਮੈਂ ਚੰਗੀਆਂ ਚੀਜ਼ਾਂ ਕੋਈ ਖਾਂਦੇ ਨਹੀਂ ਹੋਣਗੇ, ਬਰਗਰ ਬੁਰਗਰ ਹੋ ਗਏ ਜਾਂ ਪੀਜ਼ੇ ਹੋ ਗਏ, ਇਹ ਚੀਜ਼ਾਂ ਹੀ ਖਾਂਦੇ ਨੇ ਹਾਂਜੀ ਹਾਂਜੀ।
ਹਾਂ, ਇਹੀ ਖਾਂਦੇ ਨੇ। ਹਾਂ।
ਕੀ ਜਗਦੇਵ ਬਾਈ?
ਚੱਲ ਕੋਈ ਨਾ ਫਿਰ, ਤੇ ਤੁਸੀਂ ਕਰਿਆ ਆਇਓ ਗੱਲ।
ਹਾਂ ਹਾਂਜੀ ਹਾਂਜੀ। ਨਾ ਨਾ, ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ।
ਹਾਂ, ਤੇ ਚੱਲਿਓ ਪੁੱਤ ਸੋਚ ਸਮਝ ਨਾਲ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਓ ਜੀ ਤੁਸੀਂ।
ਹਾਂ, ਤੇ ਪੈਸੇ ਓਨੇ ਕੁ ਲੈ ਕੇ ਜਾਇਆ ਕਰੋ ਬਾਹਰ ਜਿੰਨੀ ਕੁ ਆਪਾਂ ਚੀਜ਼ ਖਰੀਦਣ ਵੀ ਕਿਤੇ।
ਹਾਂ
ਲੋਕ ਅੱਜ ਕੱਲ ਪੁੱਤ ਬਹੁਤ ਬੇਈਮਾਨ ਲੋਕ ਮਿਲਦੇ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ, ਇਹ ਵੀ ਤੁਹਾਡੀ ਗੱਲ ਸਮਝਦਾ ਜੀ।
ਹਾਂ, ਡਰ ਲੱਗਦਾ ਪੁੱਤ ਮੈਨੂੰ ਤਾਂ।
ਹਾਂਜੀ ਹਾਂਜੀ, ਡਰ ਲੱਗਦਾ ਜੀ,
ਹਾਂ
ਚੱਲ ਕੋਈ ਨਾ, ਹੁਣ
ਸਹੀ ਗੱਲ ਹੈ। ਕੋਈ ਗੱਲ ਨਹੀਂ ਮਾਤਾ, ਤੁਸੀਂ ਟੈਨਸ਼ਨ ਨਾ ਲਓ, ਸਾਰਾ ਕੰਮ ਓਕੇ ਹੈਗਾ, ਕੋਈ ਚੱਕਰ ਨਹੀਂ।
ਹਾਂ, ਚੰਗਾ। ਠੀਕ ਹੈ ਪੁੱਤ, ਚੰਗਾ।
ਹਾਂਜੀ ਹਾਂਜੀ, ਤੁਹਾਡੇ ਸਿਰ ਤੇ ਠੀਕ।
ਕਿਉਂ ਬਾਈ?
ਹੂੰ, ਠੀਕ ਹੈ ਨਾ ਹੁਣ?
ਚੱਲ ਮੇਰੀ ਮਾਂ ਨੂੰ ਵੀ ਸੰਤੁਸ਼ਟੀ ਹੋ ਗਈ ਯਾਰ।
ਹਾਂ ਬਾਈ, ਸੰਤੁਸ਼ਟੀ ਜ਼ਰੂਰੀ ਹੈ।
ਪਤਾ ਕੀ ਹੈ, ਮਾਂ ਬਾਪ ਹੁਣ ਤਾਂ ਹੀ ਮੈਂ ਤੁਹਾਡੇ ਘਰੇ ਆ ਗਿਆ ਸੀ ਪਹਿਲਾਂ ਯਾਰ। ਪਤਾ ਕੀ ਹੈ, ਇਹਦੇ ਨਾਲ ਚਲੋ ਇੱਕ ਦੂਜੇ ਨੂੰ ਉਹ ਹੋ ਜਾਂਦਾ ਯਾਰ, ਵਿਸ਼ਵਾਸ ਜਿਹਾ ਹੋ ਜਾਂਦਾ ਵੀ ਹਾਂ ਚੱਲ ਭਾਈ ਬੰਦਾ ਕਿਹੋ ਜਿਹਾ।
ਹੂੰ ਹੂੰ। ਹਾਂ ਹਾਂ। ਹਾਂ ਹਾਂ।
ਇਹਦੀ ਆਪਾਂ ਲੱਕ ਪੜਦੇ ਯਾਰ, ਕਿੰਨਾ ਮਰਜ਼ੀ ਆਪਣੇ 'ਚ ਪਿਆਰ ਆ ਹਨਾ।
ਹਾਂ ਹਾਂ।
ਪੈਸਾ ਇੱਕ ਇਹੋ ਜਿਹੀ ਚੀਜ਼ ਆ ਬਾਈ ਯਾਰ, ਜਿਹੜਾ ਬੈਰ ਪੈਣ ਤੇ ਇੱਕ ਮਿੰਟ ਲੱਗਦਾ। ਠੀਕ ਆ, ਹੁਣ ਤਾਂ ਆਪਣੇ 'ਚ ਇੰਨਾ ਪਿਆਰ ਆ, ਠੀਕ ਹੈ ਨਾ?
ਇਹ ਗੱਲ, ਹਾਂ ਹਾਂ।
ਤੈਨੂੰ ਪਤਾ ਪੈਸੇ ਪਿੱਛੇ ਤਾਂ ਵੱਡੇ ਵੱਡੇ ਘਰਾਂ 'ਚ ਬੈਰ ਪੈ ਜਾਂਦੇ ਨੇ।
ਇਹ ਗੱਲ ਤਾਂ ਜ਼ਰੂਰੀ ਹੈ ਬਾਈ, ਜ਼ਰੂਰੀ ਹੈ ਬਹੁਤ।
ਪਰ ਆਪਾਂ ਬਾਈ ਮੇਰੀ ਗੱਲ ਸੁਣ ਲਾ ਨਾ, ਤੂੰ ਤੇਰੇ ਵੀ ਦਸ ਰੁਪਏ ਲੱਗਣ ਚਾਹੇ ਮੇਰੇ ਲੱਗਣ, ਆਪਾਂ ਉਹੀ ਹਿਸਾਬ ਕਿਤਾਬ ਲੈ ਲੈ ਕਰਾਂਗੇ।
ਹੂੰ ਹੂੰ। ਨਹੀਂ ਬਾਈ, ਹਿਸਾਬ ਕਿਤਾਬ ਜ਼ਰੂਰੀ ਹੈ, ਹਿਸਾਬ ਕਿਤਾਬ ਆਪਾਂ ਲਿਖ ਕੇ ਰੱਖਾਂਗੇ। ਉਹ ਗੱਲੋਂ ਆਪਣੇ ਕੋਲੋਂ ਕੋਈ ਟੈਨਸ਼ਨ ਨਾ ਲੈ ਬਾਈ।
ਠੀਕ ਹੈ ਨਾ?
ਹਾਂ ਹਾਂ।
ਹਾਂ, ਠੀਕ ਹੈ ਨਾ? ਤਾਂ ਬਾਈ ਮੈਨੂੰ ਬੇਈਮਾਨੀ ਦੇ ਨਾ ਤੈਨੂੰ ਆਉਂਦੇ ਆ ਬਾਈ।
ਹਾਂ ਹਾਂ, ਆਪਾਂ ਨੂੰ ਤਾਂ ਤੈਨੂੰ ਪਤਾ ਹੀ ਆ, ਆਪਾਂ ਤਾਂ ਜਮਾ ਹੀ ਨਹੀਂ ਬੇਈਮਾਨੀ ਵਾਲਾ, ਆਪਾਂ ਤਾਂ ਕਦੇ ਕਰੇ ਨਹੀਂ ਯਾਰ।
ਕੱਲ ਨੂੰ ਆਪ ਹੂੰ ਬਸ ਆਪਣੇ ਦੋਵਾਂ ਦੀ ਚੀਜ਼ ਦਾ ਬ- ਬੰਦੇ ਦੀ ਚੀਜ਼ 'ਚ ਫਰਕ ਕੀ ਪੈਂਦਾ? ਪੈਸੇ ਦਾ।
ਹਾਂ ਹਾਂ, ਪੈਸੇ ਦਾ ਫਰਕ ਹੀ ਪੈਂਦਾ।
ਆਪਣੇ ਪੈਸੇ, ਠੀਕ ਹੈ ਨਾ ਬਾਈ?
ਨਾ ਨਾ, ਕੋਈ ਗੱਲ ਨਹੀਂ ਯਾਰ, ਤੂੰ ਓਕੇ, ਆਪਾਂ ਕੋਈ ਗੱਲ ਨਹੀਂ, ਧਿਆਨ ਰੱਖੀ, ਠੀਕ ਆ।
ਹਾਂ, ਬਸ ਠੀਕ ਆ। ਲੈ ਫਿਰ ਪੀ ਚਾਹ, ਆਪਾਂ ਮਾਰ ਕੇ ਆਉਂਦੇ ਗੇੜਾ ਯਾਰ। ਠੀਕ ਆ।
ਹਾਂ ਹਾਂ, ਠੀਕ ਆ ਬਾਈ।